ਇਹ ਟੈਂਕ ਕੋਈ ਜੰਗ ਲੜਨ ਦੇ ਲਈ ਨਹੀਂ, ਕੋਈ ਜੰਗ ਦੇ ਮੈਦਾਨ ਦੇ ਵਿੱਚ ਨਹੀਂ ਜਾਣ ਵਾਲਾ ਹੁੰਦਾ। ਇਹ ਟੈਂਕ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਉਹ ਲਗਾਇਆ ਜਾਣਾ। ਇਹ ਟੈਂਕ ਜਿਹੜਾ ਹੈਗਾ T-55 tank ਹੈ ਤੇ ਸਨ 71 ਦੀ ਲੜਾਈ ਦੇ ਵਿੱਚ ਜਿਹੜੇ ਇਹ ਟੈਂਕ ਯੂਜ਼ ਹੋਏ ਸੀ। ਇੱਥੇ ਟੈਂਕ ਜਿਹੜਾ ਲਗਾਇਆ ਜਾਣਾ, ਫਿਰ ਉਸ ਨੂੰ ਜਿਹੜਾ ਢੱਕ ਦਿੱਤਾ ਜਾਣਾ ਇੱਕ ਦੋ ਦਿਨ ਦੇ ਲਈ ਤੇ ਫਿਰ ਰਸਮੀ ਤੌਰ ਤੇ ਜਿਹੜਾ ਆ ਲੋਕਾਂ ਨੂੰ ਉਹਦਾ ਜਿਹੜਾ ਪ੍ਰਦਰਸ਼ਨੀ ਆ ਜਿਹੜੀ ਉਹ ਟੈਂਕ ਦੀ, ਉਹ ਸਦਾ ਦੇ ਲਈ ਜਿਹੜਾ ਖੋਲ੍ਹਣ ਦੇ ਲਈ ਇੱਕ ਸਮਾਗਮ ਵੀ ਜਿਹੜਾ ਇੱਥੇ ਕੀਤਾ ਜਾਣਾ। ਕੀ ਕਹਿਣਾ ਚਾਹੋਗੇ, ਅੱਜ ਟੈਂਕ ਲੱਗਣ ਜਾ ਰਿਹਾ ਤੇ ਤੁਸੀਂ ਵੀ ਇੱਥੇ ਆਏ ਹੋ?
ਬੜਾ ਪ੍ਰਾਊਡ ਫੀਲ ਹੋਇਆ ਜੀ, ਸ਼ਹਿਰ ਦੇ ਵਿੱਚ ਸ਼ੋਭਾ ਵਧਾਉਣ ਲਈ ਉਹਨਾਂ ਨੇ ਐਡਾ ਵੱਡਾ ਸਟੈਪ ਲਿਆ ਜੀ।
ਇਹਨੂੰ ਦੇਖ ਕੇ ਨੌਜਵਾਨ ਬੱਚਿਆਂ 'ਚ, ਜਿਹੜੀ ਆਉਣ ਵਾਲੀ ਜਨਰੇਸ਼ਨ, ਉਹਨਾਂ 'ਚ ਬੜਾ ਜੋਸ਼ ਆਏਗਾ ਔਰ ਉਹਨਾਂ ਨੂੰ ਮਨ 'ਚ ਆਏਗਾ ਵੀ ਅਸੀਂ ਵੀ ਆਰਮੀ 'ਚ ਸ਼ਾਮਲ ਹੋਈਏ, ਕਿਉਂਕਿ ਇਹ ਜਿਹੜੀ ਚੀਜ਼ਾਂ ਜਿਹੜੀਆਂ ਉਹ ਅਟਰੈਕਟ ਕਰਦੀਆਂ।
ਮੇਰੇ ਹੁਸ਼ਿਆਰਪੁਰ ਦੇ ਖਾਸ ਤੌਰ ਤੇ ਛੋਟੇ ਬੱਚਿਆਂ ਲਈ, ਨੌਜਵਾਨਾਂ ਲਈ ਇਹ ਬਹੁਤ ਬੜੀ ਪ੍ਰੇਰਨਾ ਹੋਊਗੀ।
ਕਿਵੇਂ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਟੈਂਕ ਜਿਹੜਾ ਆ ਉਹ ਆਪਣੀ ਮਿੱਥੀ ਹੋਈ ਥਾਂ ਦੇ ਉੱਪਰ ਸਜਣ ਜਾ ਰਿਹਾ ਹੈ ਔਰ ਇਹ ਸ਼ਾਨ ਬਣੇਗਾ ਹੁਸ਼ਿਆਰਪੁਰ ਦੀ, ਇਹ ਸ਼ਾਨ ਬਣੇਗਾ ਪੰਜਾਬ ਦੀ। ਦੇਸ਼ ਦੀ ਸ਼ਾਨ ਤੇ ਪਹਿਲਾਂ ਹੀ ਹੈ, ਪਰ ਇਹ ਹੁਣ ਹੁਸ਼ਿਆਰਪੁਰ ਦੀ ਸ਼ਾਨ ਵੀ ਜਿਹੜਾ ਬਣਨ ਜਾ ਰਿਹਾ ਹੈ। ਤਾਂ Prime Asia TV ਤੁਸੀਂ ਦੇਖ ਰਹੇ ਹੋ, ਮੈਂ ਹਾਂ ਗੋਬਿੰਦਜੀਤ ਸਿੰਘ। ਬੀਤੀ ਰਾਤ ਹੁਸ਼ਿਆਰਪੁਰ ਦੇ ਵਿੱਚ ਇੱਕਦਮ ਸਾਇਰਨ ਵੱਜਣੇ ਸ਼ੁਰੂ ਹੋ ਜਾਂਦੇ ਨੇ, ਹੂਟਰ ਵੱਜਣੇ ਸ਼ੁਰੂ ਹੋ ਜਾਂਦੇ ਨੇ ਤੇ ਪਰ ਇਹ ਜਿਹੜੇ ਹੂਟਰ ਤੇ ਜਿਹੜੇ ਸਾਇਰਨ ਸਨ, ਇਹ ਘਬਰਾਉਣ ਤੇ ਡਰਾਉਣ ਵਾਲੇ ਨਹੀਂ ਸਨ, ਬਲਕਿ ਇਹ ਹੂਟਰ ਤੇ ਸਾਇਰਨ ਸਨ ਸ਼ਹਿਰ ਦੀ ਸ਼ਾਨ ਦੇ ਵਿੱਚ, ਯਾਨੀ ਹੁਸ਼ਿਆਰਪੁਰ ਦੀ ਸ਼ਾਨ ਦੇ ਵਿੱਚ ਚਾਰ ਚੰਨ ਲਗਾਉਣ ਦੇ ਲਈ, ਸ਼ੋਭਾ ਵਧਾਉਣ ਦੇ ਵੱਲ ਵਧਾਏ ਗਏ ਇੱਕ ਹੋਰ ਕਦਮ ਦੇ ਲਈ, ਕਿਉਂਕਿ ਬੀਤੀ ਰਾਤ ਹੁਸ਼ਿਆਰਪੁਰ ਦੇ ਵਿੱਚ ਇੱਕ ਟੈਂਕ ਲਿਆਂਦਾ ਜਾਂਦਾ ਹੈ ਤੇ ਇਹ ਟੈਂਕ ਕੋਈ ਜੰਗ ਲੜਨ ਦੇ ਲਈ ਨਹੀਂ, ਕੋਈ ਜੰਗ ਦੇ ਮੈਦਾਨ ਦੇ ਵਿੱਚ ਨਹੀਂ ਜਾਣ ਵਾਲਾ ਹੁੰਦਾ। ਇਹ ਟੈਂਕ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਉਹ ਲਗਾਇਆ ਜਾਣਾ। ਦੱਸਿਆ ਜਾ ਰਿਹਾ ਹੈ ਕਿ ਇਹ ਟੈਂਕ ਜਿਹੜਾ ਹੈਗਾ T-55 tank ਹੈ ਤੇ ਸਨ 71 ਦੀ ਲੜਾਈ ਦੇ ਵਿੱਚ ਜਿਹੜੇ ਇਹ ਟੈਂਕ ਯੂਜ਼ ਹੋਏ ਸੀ, ਜਿਨ੍ਹਾਂ ਨੇ ਦੁਸ਼ਮਣ ਦੇਸ਼ ਦੇ ਜਿਹੜੇ ਆ ਬਿਲਕੁਲ ਅੰਦਰ ਤੱਕ ਜਿਹੜਾ ਜਾ ਕੇ ਜਿਹੜਾ ਯੁੱਧ ਦੇ ਮੈਦਾਨ ਦੇ ਵਿੱਚ ਆਪਣੇ ਜੌਹਰ ਦਿਖਾਏ ਸੀ। ਤੇ ਇਹ ਟੈਂਕ ਜਿਹੜੇ ਨੇ ਆਪਣੀ ਬੇਸ਼ੱਕ ਉਮਰ ਜਦੋਂ ਉਹਨਾਂ ਦੀ ਪੂਰੀ ਹੋ ਜਾਂਦੀ ਹੈ, ਜਦੋਂ ਇਹਨਾਂ ਨੂੰ ਰਿਟਾਇਰ ਕਰ ਦਿੱਤਾ ਜਾਂਦਾ, ਉਸ ਤੋਂ ਬਾਅਦ ਵੀ ਜਿਹੜੇ ਟੈਂਕ ਹੈ ਉਹ ਹੁਣ ਅੱਗੇ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਜਿਹੜੇ ਲੋਕ ਇੱਥੋਂ ਲੰਘਣਗੇ, ਨੌਜਵਾਨੀ ਦੇ ਬੱਚਿਆਂ ਦੇ ਵਿੱਚ ਦੇਸ਼ ਕੌਮ ਦੀ ਸੇਵਾ ਦੇ ਲਈ ਜਿਹੜਾ ਉਹ ਜਜ਼ਬਾ ਪੈਦਾ ਕਰਨਗੇ, ਇਸ ਦੇ ਲਈ ਇੱਥੇ ਲਗਾਇਆ ਜਾਣਾ। ਦਿਖਾ ਦਈਏ ਤੁਹਾਨੂੰ, ਅਸੀਂ ਹੁਸ਼ਿਆਰਪੁਰ ਖੜ੍ਹੇ ਹਾਂ, ਗ੍ਰੀਨ ਵਿਊ ਪਾਰਕ ਹੈ ਤੇ ਇਸ ਥਾਂ ਦੇ ਉੱਤੇ ਇੱਕ ਪਲੇਟਫਾਰਮ ਬਣਾਇਆ ਗਿਆ, ਇੱਕ ਸਟੇਜ ਨੂੰ ਜਿਹੜਾ ਇਹ ਪਲੇਟਫਾਰਮ ਤਿਆਰ ਕੀਤਾ ਗਿਆ। ਕਾਫੀ ਦਿਨਾਂ ਤੋਂ ਲੋਕਾਂ ਦੇ ਵਿੱਚ ਬਹੁਤ ਵੱਡੀ ਜਿਹੜੀ ਹੈ ਉਹ ਉਤਸੁਕਤਾ ਸੀ ਕਿ ਇੱਥੇ ਆਖਰ ਕੀ ਲਗਾਇਆ ਜਾਵੇਗਾ। ਬਹੁਤ ਸਾਰੀਆਂ ਜਿਹੜੀਆਂ ਕਿਆਸ ਰਾਈਆਂ ਵੀ ਲਗਾਈਆਂ ਜਾ ਰਹੀਆਂ ਸੀ ਕਿ ਇੱਥੇ ਕੋਈ ਐਂਟਰਟੇਨਮੈਂਟ ਦਾ ਕੁਝ ਹੋ ਸਕਦਾ ਜਾਂ ਕੋਈ ਹੋਰ ਪ੍ਰੋਜੈਕਟ ਲਿਆਂਦਾ ਜਾ ਸਕਦਾ, ਪਰ ਬੀਤੀ ਰਾਤ ਉਹ ਸਾਰੀਆਂ ਕਿਉਰਿਓਸਿਟੀ ਜਿਹੜੀਆਂ ਜਿਹੜਾ ਲੋਕਾਂ 'ਚ ਉਤਸੁਕਤਾ ਸੀ ਉਸ ਨੂੰ ਖਤਮ ਕੀਤਾ ਹੁਸ਼ਿਆਰਪੁਰ ਦੇ ਐਮਐਲਏ ਤੇ ਸਾਬਕਾ ਮੰਤਰੀ ਪੰਡਤ ਬ੍ਰਹਮ ਸ਼ੰਕਰ ਜਿੰਪਾ ਉਹਨਾਂ ਨੇ ਰਾਤ ਇੱਥੇ ਮੌਜੂਦ ਰਹੇ ਤੇ ਆਰਮੀ ਦੇ ਜਿਹੜੇ ਕਰਮਚਾਰੀ ਤੇ ਅਧਿਕਾਰੀ ਨੇ ਉਹ ਇੱਥੇ ਮੌਜੂਦ ਰਹੇ ਤੇ ਰਾਤ ਜਿਹੜਾ ਟੈਂਕ ਹੈ ਉਹ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਉਹ ਲਿਆਂਦਾ ਗਿਆ ਸੀਗਾ। ਇਸ ਪਾਸੇ ਖੜਾ ਟੈਂਕ ਦਿਖਾ ਦਈਏ, T-55 ਦੱਸਿਆ ਜਾ ਰਿਹਾ। ਹਾਲਾਂਕਿ ਪੁਖਤਾ ਜਾਣਕਾਰੀ ਜਿਹੜੀ ਆ ਉਹ ਨਹੀਂ ਨਜ਼ਰ ਆ ਰਹੀ, ਕਿਉਂਕਿ ਜਿਹੜੇ ਆਰਮੀ ਦੇ ਅਧਿਕਾਰੀ ਨੇ ਉਹਨਾਂ ਨੂੰ ਕੈਮਰੇ ਅੱਗੇ ਬੋਲਣ ਦੀ ਜਿਹੜੀ ਆ ਉਹ ਮਨਾਹੀ ਹੁੰਦੀ ਆ ਫੀਲਡ ਦੇ ਵਿੱਚ ਖਾਸ ਤੌਰ ਤੇ ਬਿਨਾਂ ਮਨਜ਼ੂਰੀ ਦੇ। ਸੋ ਅਸੀਂ ਵੀ ਨਹੀਂ ਚਾਹੁੰਦੇ ਕਿ ਉਹਨਾਂ ਦੇ ਚਿਹਰੇ ਆਪਾਂ ਲੈ ਕੇ ਆਈਏ ਕੈਮਰੇ ਦੇ ਅੱਗੇ, ਕਿਉਂਕਿ ਉਹ ਆਪਣੀ ਡਿਊਟੀ ਕਰ ਰਹੇ ਨੇ ਤੇ ਇਸ ਵੇਲੇ ਵਿਅਸਤ ਨੇ। ਹੁਸ਼ਿਆਰਪੁਰ ਦੀ ਜਿਹੜੀ ਸ਼ਾਨ ਦੇ ਵਿੱਚ ਚਾਰ ਚੰਨ ਲਗਾਉਣ ਦੇ ਲਈ ਟੈਂਕ ਲਗਾਇਆ ਜਾਣਾ, ਉਸ ਨੂੰ ਕਿਸ ਤਰ੍ਹਾਂ ਇੱਥੇ ਰੱਖਿਆ ਜਾਣਾ, ਉਹਦੇ ਲਈ ਜਿਹੜੀਆਂ ਪਲੈਨਿੰਗਸ ਹੋ ਰਹੀਆਂ ਆ, ਰੂਟ ਪਲਾਨ ਹੋ ਰਹੇ ਨੇ ਔਰ ਕਾਫੀ ਸਾਰੀਆਂ ਆਰਮੀ ਦੀਆਂ ਗੱਡੀਆਂ ਜਿਹੜੀਆਂ ਨੇ, ਮਿੱਟੀ ਜਿਹੜੇ ਟਿੱਪਰ ਇੱਥੇ ਮੰਗਾਏ ਹੋਏ ਨੇ। ਤੇ ਤਿਆਰੀਆਂ ਦੀ ਵੀ ਗੱਲ ਕਰ ਲਈਏ ਤੇ ਇੱਥੇ ਬਿਜਲੀ ਵਿਭਾਗ ਜਿਹੜਾ ਹੈਗਾ ਉਹਦੇ ਕਰਮਚਾਰੀ ਤੇ ਅਧਿਕਾਰੀ ਤੈਨਾਤ ਨੇ ਤਾਂ ਕਿ ਕੋਈ ਤਾਰ ਨਾ ਹਟਾਉਣੀ ਪੈ ਜਾਏ। ਹੁਸ਼ਿਆਰਪੁਰ ਪੁਲਿਸ ਦੀ ਗੱਲ ਕਰ ਲਈਏ ਤੇ ਇੱਥੇ ਜਿਹੜਾ ਆ PCR ਦੇ ਜਿਹੜੇ ਇੰਚਾਰਜ ਨੇ ਉਹ ਮੌਜੂਦ ਨੇ, ਟ੍ਰੈਫਿਕ ਪੁਲਿਸ ਦੇ ਇੰਚਾਰਜ ਜਿਹੜੇ ਉਹ ਮੌਜੂਦ ਨੇ। ਤੇ ਇਹ ਜਿਹੜੀ ਰੋਡ ਹੈ, ਸੈਸ਼ਨ ਜਿਹੜੀ ਕੋਰਟ ਹੈ, ਉੱਥੋਂ ਜਿਹੜਾ ਪੁਰਾਣੀ ਕਚਹਿਰੀ ਦੇ ਦਰਮਿਆਨ ਇਹ ਰੋਡ ਆਉਂਦੀ ਹੈ, ਕਾਫੀ ਮਸ਼ਹੂਰ ਹੈ। ਬਹੁਤ ਲੋਕਾਂ ਦੀਆਂ ਜਿਹੜੀਆਂ ਯਾਦਾਂ ਇਸ ਪਾਰਕ, ਗ੍ਰੀਨ ਵਿਊ ਪਾਰਕ ਦੇ ਨਾਲ ਜੁੜੀਆਂ ਹੋਈਆਂ ਨੇ, ਕਿਉਂਕਿ ਸਾਹਮਣੇ ਬੈਂਕਸ ਨੇ। ਪੁਰਾਣੇ ਸਮੇਂ ਦੇ ਵਿੱਚ ਮੁਲਾਜ਼ਮ ਜਿਹੜੇ ਨੇ ਜ਼ਿਲ੍ਹੇ ਭਰ ਦੇ ਵਿੱਚ ਉੱਥੇ ਆਪਣੀਆਂ ਤਨਖਾਹਾਂ ਦੇ ਸਿਲਸਿਲੇ 'ਚ, ਪੈਨਸ਼ਨ ਦੇ ਸਿਲਸਿਲੇ 'ਚ ਆਉਂਦੇ ਸੀ, ਤਾਂ ਬਹੁਤ ਲੰਬਾ ਸਮਾਂ ਇੱਥੇ ਬਤੀਤ ਕਰਦੇ ਸੀ ਇਸ ਪਾਰਕ ਦੇ ਵਿੱਚ, ਜਾਂ ਜਿਹੜੇ ਕਾਲਜੀਏਟ ਬੱਚੇ ਐਗਜ਼ਾਮ ਪ੍ਰੀਖਿਆਵਾਂ ਦੇਣ ਆਉਂਦੇ ਸੀ, ਹੁਣ ਵੀ ਇੱਥੇ ਬੈਠਦੇ ਨੇ। ਸੋ ਗ੍ਰੀਨ ਵਿਊ ਪਾਰਕ ਜਿਹੜੀ ਆ ਬੜੀਆਂ ਲੋਕਾਂ ਦੀਆਂ ਯਾਦਾਂ ਜੁੜੀਆਂ ਨੇ ਤੇ ਉਹਨਾਂ ਯਾਦਾਂ ਦੇ ਨਾਲ ਇੱਕ ਪਲ ਜਿਹੜਾ ਆ, ਇੱਕ ਜਿਹੜੀ ਤਸਵੀਰ ਹੋਰ ਜੁੜਨ ਜਾ ਰਹੀ ਹੈ ਅੱਜ ਇਸ ਜਗ੍ਹਾ ਤੇ ਜਦੋਂ ਇਹ ਟੈਂਕ ਲਗਾਇਆ ਜਾਣਾ। ਤਸਵੀਰਾਂ ਦੇ ਵਿੱਚ ਵੀ ਤੁਹਾਨੂੰ ਸਾਡੀ ਟੈਕਨੀਕਲ ਟੀਮ ਵੀ ਦਿਖਾਵੇਗੀ ਤੇ ਆਪਾਂ ਲਾਗੇ ਜਾ ਕੇ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਕਿਰਪਾਲ ਜੀ, ਆਪਣਾ ਖਿਆਲ ਰੱਖ ਕੇ ਆਪਾਂ ਜਿਹੜਾ ਇਸ ਪਾਸੇ ਨੂੰ ਆਈਏ ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਜਿਹੜਾ ਸੈਸ਼ਨ ਚੌਂਕ ਤੇ ਕੋਰਟ ਦੇ ਦਰਮਿਆਨ ਦਾ ਜਿਹੜਾ ਰਸਤਾ ਹੈ ਉਹ ਦੋ ਪਾਸਿਆਂ ਤੋਂ ਫੋਰ ਵੀਲਰਸ ਦੇ ਲਈ ਜਿਹੜਾ ਉਹ ਬੰਦ ਵੀ ਕੀਤਾ ਹੈ, ਕਿਉਂਕਿ ਇੱਥੋਂ ਗੱਡੀਆਂ ਨੇ ਹੁਣ ਚੱਲਣਾ। ਜਿਹੜੀਆਂ ਗੱਡੀਆਂ ਤੁਸੀਂ ਦੇਖ ਰਹੇ ਹੋ, ਟੈਂਕ ਜਿਹੜਾ ਇੱਥੇ ਲਿਆਂਦਾ ਜਾਣਾ ਤੇ ਗੱਡੀਆਂ ਸਟਾਰਟ ਵੀ ਹੋ ਗਈਆਂ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਆਰਮੀ ਦੇ ਕਰਮਚਾਰੀ ਤੇ ਅਧਿਕਾਰੀ ਜਿਹੜੇ ਨੇ ਉਹ ਵੀ ਟ੍ਰੈਫਿਕ ਕੰਟਰੋਲ ਦੇ ਲਈ ਲੋਕਾਂ ਨੂੰ ਜਿਹੜਾ ਉਹ ਰੋਕ ਰਹੇ ਨੇ। ਟ੍ਰੈਫਿਕ ਕੁਝ ਦੇਰ ਦੇ ਲਈ ਜਿਹੜੀ ਆ ਉਹ ਇੱਥੇ ਰੋਕੀ ਜਾ ਸਕਦੀ ਹੈ। ਤੇ ਹੁਸ਼ਿਆਰਪੁਰ ਦੇ ਵਿੱਚ ਟੈਂਕ ਦੇਖਣ ਦੇ ਲਈ ਲੋਕਾਂ 'ਚ ਬੜੀ ਉਤਸੁਕਤਾ ਹੈ। ਬੀਤੀ ਰਾਤ ਤੋਂ ਹੀ ਹੁਸ਼ਿਆਰਪੁਰ ਦੇ ਵੱਖ-ਵੱਖ ਜਿਹੜੇ ਸੋਸ਼ਲ ਮੀਡੀਆ ਹੈਂਡਲਸ ਪੇਜ ਜਿਹੜੇ ਨੇ ਹੁਸ਼ਿਆਰਪੁਰ ਦੇ ਨਾਮ ਤੇ, ਉਹਨਾਂ ਦੇ ਵਿੱਚ ਵੀ ਜਿਹੜੀ ਆ ਟੈਂਕ ਟੈਂਕ ਜਿਹੜਾ ਸ਼ਬਦ ਆ ਉਹ ਵਾਰ-ਵਾਰ ਸਾਹਮਣੇ ਆ ਰਿਹਾ ਤੇ ਲੋਕ ਜਿਹੜੇ ਨੇ ਦੂਰੋਂ ਦੂਰੋਂ ਦੇਖਣ ਆ ਰਹੇ ਨੇ। ਜਮਾਵੜਾ ਲੋਕਾਂ ਦਾ ਤੁਸੀਂ ਔਨ ਸਕਰੀਨ ਵੀ ਦੇਖ ਸਕਦੇ ਹੋ। ਤੇ ਜਦੋਂ ਇਹ ਇੱਥੇ ਲਗਾਇਆ ਜਾਣਾ ਟੈਂਕ, ਜਾਣਕਾਰੀ ਜਿਹੜੀ ਬੀਤੀ ਰਾਤ ਲਾਈਵ ਹੋ ਕੇ ਦਿੱਤੀ ਪੰਡਤ ਬ੍ਰਹਮ ਸ਼ੰਕਰ ਜਿੰਪਾ ਹੋਣਾਂ ਨੇ ਕਿ ਇੱਥੇ ਟੈਂਕ ਜਿਹੜਾ ਲਗਾਇਆ ਜਾਣਾ, ਫਿਰ ਉਸ ਨੂੰ ਜਿਹੜਾ ਢੱਕ ਦਿੱਤਾ ਜਾਣਾ ਇੱਕ ਦੋ ਦਿਨ ਦੇ ਲਈ ਤੇ ਫਿਰ ਰਸਮੀ ਤੌਰ ਤੇ ਜਿਹੜਾ ਆ ਲੋਕਾਂ ਨੂੰ ਜਿਹੜਾ ਉਹ ਉਹਦਾ ਜਿਹੜਾ ਪ੍ਰਦਰਸ਼ਨੀ ਆ ਜਿਹੜੀ ਉਹ ਟੈਂਕ ਦੀ, ਉਹ ਸਦਾ ਦੇ ਲਈ ਜਿਹੜਾ ਖੋਲ੍ਹਣ ਦੇ ਲਈ ਇੱਕ ਸਮਾਗਮ ਵੀ ਜਿਹੜਾ ਇੱਥੇ ਕੀਤਾ ਜਾਣਾ। ਨਾਲ ਹੀ ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ ਇਹ ਟੈਂਕ ਜਿਹੜਾ ਹੈ ਇਹ ਪਹਿਲਾ ਤੇ ਆਖਰੀ ਜਿਹੜਾ ਆ ਉਹ ਕਦਮ ਨਹੀਂ ਹੋਵੇਗਾ। ਇਸ ਤੋਂ ਬਾਅਦ ਜਿਹੜਾ ਉਹਨਾਂ ਦਾ ਕਹਿਣਾ ਹੈ ਕਿ ਜਿੱਥੇ ਇਹ ਭਾਰਤੀ ਜਿਹੜੀ ਆ ਫੌਜ ਦੇ ਜਿਹੜਾ ਉੱਦਮ ਦੇ ਨਾਲ ਜਿਹੜਾ ਇਹ ਟੈਂਕ ਇੱਥੇ ਲੱਗਣਾ ਹੈ, ਉਹਨਾਂ ਦੀਆਂ ਟੀਮਾਂ ਲੱਗੀਆਂ ਨੇ। 71 ਦੀ ਲੜਾਈ ਦੇ ਵਿੱਚ ਟੈਂਕ ਯੂਜ਼ ਹੋਇਆ ਤੇ ਅੱਗੇ ਚੱਲ ਕੇ ਉਹਨਾਂ ਦਾ ਸੁਪਨਾ ਹੈ, ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਇੱਥੇ ਭਾਰਤੀ ਵਾਯੂ ਸੈਨਾ ਜਿਹੜੀ ਹਵਾਈ ਸੈਨਾ ਦੇ ਨਾਲ ਵੀ ਮਿਲ ਕੇ ਕੋਸ਼ਿਸ਼ ਕਰਨਗੇ ਕਿ ਕੋਈ ਜਹਾਜ਼ ਜਿਹੜੇ ਇਸ ਤਰ੍ਹਾਂ ਦੇ ਪ੍ਰਦਰਸ਼ਨੀ ਦੇ ਲਈ ਉਹ ਵੀ ਇਸ ਪਾਰਕ ਦੇ ਵਿੱਚ ਹੁਸ਼ਿਆਰਪੁਰ ਦੇ ਵੱਖ-ਵੱਖ ਥਾਵਾਂ ਤੇ ਜਿਹੜਾ ਉਹ ਲਗਾਏ ਜਾਣ। ਸੋ ਤਸਵੀਰਾਂ ਦਿਖਾ ਦਈਏ ਅਸੀਂ ਕਿਰਪਾਲ ਜੀ, ਟ੍ਰੈਫਿਕ ਜਿਹੜੀ ਆ ਰੋਕ ਦਿੱਤੀ ਗਈ ਹੈ ਤੇ ਉਸ ਪਾਸਿਓਂ ਜਿਹੜਾ ਆ ਗੱਡੀਆਂ ਜਿਹੜੀਆਂ ਨੇ ਹੁਣ ਟੈਂਕ ਨੂੰ ਲੈ ਕੇ ਉਹ ਆਉਣਗੀਆਂ। ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਇੱਥੇ ਇਸ ਟੈਂਕ ਨੂੰ ਦੇਖਣ ਦੇ ਲਈ ਵੀ ਆਏ ਹੋਏ ਨੇ ਤੇ ਹੁਸ਼ਿਆਰਪੁਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਇਸ ਵੇਲੇ ਮਾਹੌਲ ਜਿਹੜਾ ਉਹ ਉਤਸੁਕਤਾ ਵਾਲਾ ਤੇ ਰੋਮਾਂਚਿਤ ਹੈ। ਫੌਜ ਜਿਹੜੀ ਆਰਮੀ ਹੈ, ਬੱਚੇ ਜਿਹੜੇ ਨੇ ਉਹਨਾਂ ਦੇ ਵਿੱਚ ਬੜੀ ਜਿਹੜੀ ਹੈ ਉਹ ਉਤਸੁਕਤਾ ਹੁੰਦੀ ਹੈ, ਨੌਜਵਾਨਾਂ ਦੇ ਵਿੱਚ ਬੜੀ ਉਤਸੁਕਤਾ ਹੁੰਦੀ ਹੈ ਕਿ ਫੌਜੀ ਜਵਾਨਾਂ ਨੂੰ ਵੇਖਣਾ, ਕਿ ਜੋਸ਼ ਆਉਂਦਾ, ਦੇਸ਼ ਤੇ ਕੌਮ ਦੇ ਲਈ ਸੇਵਾ ਦਾ ਜਜ਼ਬਾ ਜਿਹੜਾ ਉਹ ਠਾਠਾਂ ਮਾਰਨ ਲੱਗਦਾ ਫੌਜ ਨੂੰ ਦੇਖ ਕੇ। ਤੇ ਨਾਲ ਦੀ ਨਾਲ ਫੌਜ ਦੀਆਂ ਗੱਡੀਆਂ ਜਿਹੜੀਆਂ ਨੇ ਉਹ ਹਰ ਉਮਰ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਚੰਗੀਆਂ ਲੱਗਦੀਆਂ ਨੇ ਦੇਖਣੀਆਂ, ਬਖਤਰਬੰਦ ਗੱਡੀਆਂ। ਸੋ ਲੋਕ ਫੌਜੀਆਂ ਨੂੰ, ਉਹਨਾਂ ਦੀਆਂ ਗੱਡੀਆਂ ਨੂੰ, ਵਿਸ਼ੇਸ਼ ਤੌਰ ਤੇ ਇਸ ਟੈਂਕ ਨੂੰ ਦੇਖਣ ਦੇ ਲਈ ਆ ਰਹੇ ਨੇ। ਸੋ ਕਿਰਪਾਲ ਜੀ, ਆਪਾਂ ਉਹ ਜਿਹੜੀਆਂ ਮੂਵਮੈਂਟਸ ਜ਼ਰੂਰ ਜਿਹੜੀਆਂ ਕਵਰ ਕਰੀਏ ਕਿ ਤਿਆਰੀਆਂ ਜਿਹੜੀਆਂ ਨੇ ਹੋ ਗਈਆਂ ਨੇ, ਹਿਲਜੁਲ ਜਿਹੜੀ ਸ਼ੁਰੂ ਹੋ ਗਈ ਆ ਔਰ ਇੱਥੋਂ ਜਿਹੜਾ ਹੈਗਾ ਆ ਉਹ ਇਸ ਪਲੇਟਫਾਰਮ ਦੇ ਉੱਤੇ ਜਿਹੜਾ ਉਹ ਟੈਂਕ ਨੂੰ ਹੁਣ ਲਿਆਂਦਾ ਜਾਣਾ ਹੈ। ਸੋ ਇੱਥੇ ਰੁਕ ਕੇ ਆਪਾਂ ਕਿਰਪਾਲ ਜੀ ਦੇਖਣਾ ਹੈ ਤੇ ਦਰਸ਼ਕਾਂ ਨੂੰ ਵੀ ਦਿਖਾਉਣਾ ਹੈ ਕਿ ਕਿਵੇਂ ਜਿਹੜਾ ਇਹ ਟੈਂਕ ਹੁਣ ਇਸ ਜਗ੍ਹਾ ਤੇ ਲਿਆਂਦਾ ਜਾਣਾ ਤੇ ਇਸ ਪਲੇਟਫਾਰਮ ਤੇ ਜਿਹੜਾ ਉਹ ਅੱਗੇ ਜਿਹੜਾ ਹੈਗਾ ਹੁਣ ਇਸ ਪਲੇਟਫਾਰਮ ਤੇ ਚੜਾਇਆ ਜਾਣਾ ਤੇ ਉਸ ਤੋਂ ਬਾਅਦ ਜਿਹੜਾ ਇਸ ਟੈਂਕ ਨੂੰ ਜਿਹੜਾ ਹੈ ਬਿਲਕੁਲ ਇਸ ਜਿਹੜਾ ਇਸ ਸਟੇਜ ਨੂੰ ਜਿਹੜਾ ਪਲੇਟਫਾਰਮ ਤਿਆਰ ਕੀਤਾ ਗਿਆ, ਇਸ ਨੂੰ ਤਿਆਰ ਕਰਨ ਤੋਂ ਬਾਅਦ ਜਿਹੜਾ ਆ ਇਸ ਟੈਂਕ ਨੂੰ ਢੱਕ ਦਿੱਤਾ ਜਾਣਾ ਤੇ ਉਸ ਤੋਂ ਬਾਅਦ ਇੱਕ ਰਸਮੀ ਸਮਾਗਮ ਕਰਵਾ ਕੇ ਫਿਰ ਲੋਕਾਂ ਦੇ ਲਈ ਜਿਹੜਾ ਆ ਆਮ ਪਬਲਿਕ ਦੇ ਲਈ ਆ ਉਹਨਾਂ ਨੂੰ ਖੁੱਲ੍ਹਾ ਸੱਦਾ ਵੀ ਹੋਣਾ ਤੇ ਨਾਲ ਦੀ ਨਾਲ ਜਿਹੜਾ ਹੈਗਾ ਉਹ ਇੱਥੇ ਉਸ ਤੋਂ ਬਾਅਦ ਫਿਰ ਜਿਹੜਾ ਲੋਕ ਦੇਖ ਸਕਣਗੇ ਤੇ ਨਾਲੇ ਇਸ ਟੈਂਕ ਨੂੰ ਵੀ ਨਿਹਾਰ ਸਕਣਗੇ, ਤੱਕ ਸਕਣਗੇ ਆਪਣੀਆਂ ਅੱਖਾਂ ਦੇ ਨਾਲ ਤੇ ਨਾਲ ਦੀ ਨਾਲ ਜਿਹੜਾ ਹੈਗਾ ਉਹ ਇੱਥੇ ਸਮਾਗਮ ਵੀ ਹੋਵੇਗਾ ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗੇ ਕਿ ਜਿਹੜਾ ਟੈਂਕ ਹੈ ਉਹ ਲਗਾਇਆ ਜਾ ਰਿਹਾ। ਪਹਿਲਾਂ ਅਜਿਹੇ ਜਿਹੜੇ ਟੈਂਕ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਜਾਂ ਜਹਾਜ਼ ਖੜ੍ਹੇ ਨੇ ਬਹੁਤ ਜਗ੍ਹਾ ਦੇ ਉੱਤੇ, ਪਰ ਉਹਦੇ ਲਈ ਬੱਚਿਆਂ ਨੂੰ ਦਿਖਾਉਣ ਦੇ ਲਈ ਕਈ ਵਾਰੀ ਦੂਰ ਜਾਣਾ ਪੈਂਦਾ ਸੀ। ਆਪਾਂ ਕਹਿ ਸਕਦੇ ਹਾਂ ਕਿ ਹੁਸ਼ਿਆਰਪੁਰ ਦੇ ਵਿੱਚ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਜਿਹੜਾ ਸੈਲਾਨੀ ਸੈਰਗਾਹਾਂ ਜਿਹੜੀਆਂ ਨੇ ਜਾਂ ਜਿਹੜੇ ਟੂਰਿਜ਼ਮ ਨੂੰ ਪ੍ਰਮੋਟ ਕਰਨ ਦੇ ਲਈ ਜਿਹੜਾ ਆ ਲਗਾਤਾਰ ਕੰਮ ਕੀਤਾ ਜਾ ਰਿਹਾ, ਉਹਦੇ ਵੱਲ ਇੱਕ ਹੋਰ ਜਿਹੜਾ ਕਦਮ ਹੈ ਉਹ ਵਧਾਇਆ ਜਾ ਰਿਹਾ। ਤੇ ਨਾਲ ਦੀ ਨਾਲ ਸੋਨਾਲੀਕਾ ਗਰੁੱਪ ਦਾ ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਵੱਡਾ ਜਿਹੜਾ ਸਹਿਯੋਗ ਰਿਹਾ, ਤਾਂ ਹੀ ਜਿਹੜਾ ਟੈਂਕ ਹੈ ਇੱਥੇ ਆਇਆ ਹੈ ਤੇ ਤਾਂ ਹੀ ਇਹ ਟੈਂਕ ਲੱਗਣਾ। ਤਸਵੀਰਾਂ ਤੁਹਾਨੂੰ ਦਿਖਾਉਂਦੇ ਰਵਾਂਗੇ ਕਿ ਕਿਵੇਂ ਜਿਹੜਾ ਆਰਮੀ ਦੇ ਕਰਮਚਾਰੀ ਨੇ, ਅਫਸਰ ਨੇ, ਉਹ ਡਟੇ ਹੋਏ ਨੇ ਔਰ ਉਹਨਾਂ ਵੱਲੋਂ ਵੀ ਆਪਣਾ ਜਿਹੜਾ ਅਫੀਸ਼ੀਅਲ ਜਿਹੜਾ ਰਿਕਾਰਡ ਹੈ ਉਹ ਬਣਾਇਆ ਜਾ ਰਿਹਾ, ਫੋਟੋਗ੍ਰਾਫਸ ਉਹਨਾਂ ਵੱਲੋਂ ਵੀ ਲਈਆਂ ਜਾ ਰਹੀਆਂ ਨੇ, ਵੀਡੀਓਗ੍ਰਾਫੀ ਵੀ ਕੀਤੀ ਜਾ ਰਹੀ ਹੈ ਔਰ ਵੱਖ-ਵੱਖ ਵਿਭਾਗਾਂ ਦੀਆਂ ਜਿਹੜੀਆਂ ਨੇ ਡਿਊਟੀਆਂ ਵਿੱਚ ਲੱਗੀਆਂ ਹੋਈਆਂ। ਕਿਰਪਾਲ ਜੀ, ਆਪਾਂ ਇਸ ਪਾਸੇ ਆਈਏ ਤੇ ਆਪਾਂ ਗੱਡੀਆਂ ਨੂੰ ਚੱਲਣ ਦਈਏ ਜਿਹੜੀਆਂ ਚੱਲ ਰਹੀਆਂ ਨੇ ਤੇ ਔਰ ਹੁਸ਼ਿਆਰਪੁਰ ਤੋਂ ਅਸੀਂ ਇਸ ਵੇਲੇ ਤੁਹਾਨੂੰ ਦ੍ਰਿਸ਼ ਦਿਖਾ ਰਹੇ ਹਾਂ ਕਿ ਹੁਸ਼ਿਆਰਪੁਰ ਦੇ ਵਿੱਚ ਬੀਤੀ ਰਾਤ ਟੈਂਕ ਆਉਂਦਾ ਹੈ, ਸਾਇਰਨ ਵੱਜਦੇ ਨੇ। ਅਸੀਂ ਸ਼ੁਰੂਆਤ ਕੀਤੀ ਸੀ ਕਿ ਪਰ ਇਹ ਜਿਹੜੇ ਸਾਇਰਨ ਨੇ ਉਹ ਕੋਈ ਘਬਰਾਉਣ ਤੇ ਡਰਾਉਣ ਵਾਲੇ ਨਹੀਂ ਸਨ, ਉਹ ਕੋਈ ਵਾਰਨਿੰਗ ਵਾਲੇ ਨਹੀਂ ਸਨ, ਬਲਕਿ ਉਹ ਹੁਸ਼ਿਆਰਪੁਰ ਦੇ ਵਿੱਚ ਇਹ ਜਿਹੜਾ ਟੈਂਕ ਲਿਆਂਦਾ ਜਾਣਾ ਉਸ ਦੇ ਲਈ ਇਹ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਰਾਤ ਸਾਇਰਨ ਵੱਜੇ ਤੇ ਐਮਐਲਏ ਹੁਸ਼ਿਆਰਪੁਰ, ਸਾਬਕਾ ਮੰਤਰੀ ਪੰਡਤ ਬ੍ਰਹਮ ਸ਼ੰਕਰ ਜਿੰਪਾ ਹਾਜ਼ਰ ਰਹੇ। ਵੱਡੀ ਗਿਣਤੀ ਵਿੱਚ ਦੇਸ਼ ਨੂੰ ਪਿਆਰ ਕਰਨ ਵਾਲੇ ਲੋਕ, ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ, ਹੁਸ਼ਿਆਰਪੁਰ ਦੇ ਨਾਲ ਜੁੜੇ ਤੇ ਪਿਆਰ ਕਰਨ ਵਾਲੇ ਲੋਕ ਵੱਡੀ ਗਿਣਤੀ 'ਚ ਇੱਥੇ ਹਾਜ਼ਰ ਹੋਏ।
ਤੇ ਅੱਜ ਵੀ ਜਦੋਂ ਇਹ ਟੈਂਕ ਇੱਥੇ ਲੱਗਣਾ, ਉਸ ਤੋਂ ਬਾਅਦ ਵੀ ਜਿਹੜਾ ਆ ਬਹੁਤ ਸਾਰੇ ਲੋਕ ਇੱਥੇ ਆਉਣਗੇ। ਔਰ ਥੋੜ੍ਹਾ ਜਿਹਾ ਜਿਹੜਾ ਟ੍ਰੈਫਿਕ ਨੂੰ ਜ਼ਰੂਰ ਰੋਕਿਆ ਗਿਆ, ਡਾਇਵਰਟ ਕੀਤੀ ਗਈ ਆ ਟ੍ਰੈਫਿਕ, ਮਾਫ ਕਰਨਾ, ਤੇ ਰੂਟ ਜਿਹੜਾ ਆ ਹੋਰ ਬਣਾ ਦਿੱਤਾ ਗਿਆ ਇੱਥੋਂ ਟ੍ਰੈਫਿਕ ਜਿਹੜੀ ਕੱਢਣ ਦੇ ਲਈ। ਔਰ ਸਾਹਮਣੇ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਟੈਂਕ ਹੁਣ ਗੱਡੀ ਜਿਹੜੀ ਆ ਉਹ ਆਪਣਾ ਬੜੀ ਹੀ ਬਾਰੀਕੀ ਦੇ ਨਾਲ, ਪਲੈਨਿੰਗ ਦੇ ਨਾਲ, ਟੀਮ ਵਰਕ ਦੇ ਨਾਲ ਜਿਹੜੇ ਫੌਜ ਤੋਂ ਆਏ ਹੋਏ ਕਰਮਚਾਰੀ ਤੇ ਅਧਿਕਾਰੀ ਨੇ ਉਹ ਡਟੇ ਹੋਏ ਨੇ। ਔਰ ਹੁਣ ਜਿਹੜਾ ਉਹ ਵਾਪਸ ਉਹ ਲਿਆਂਦਾ ਜਾ ਰਿਹਾ ਹੈ ਬੈਕ। ਤੁਸੀਂ ਵੇਖ ਪਾ ਰਹੇ ਹੋ ਆਪਣੇ ਕੈਮਰੇ ਸਕਰੀਨ ਤੇ ਕਿ ਹੁਸ਼ਿਆਰਪੁਰ ਦੇ ਵਿੱਚ ਅੱਜ ਟੈਂਕ ਪਹੁੰਚਿਆ ਹੈ ਤੇ ਇਹ ਟੈਂਕ ਜਿਹੜਾ ਉਹ ਕੋਈ ਯੁੱਧ ਦੇ ਮੈਦਾਨ 'ਚ ਨਹੀਂ ਜਾਣ ਲੱਗਾ, ਬਲਕਿ ਇਹ ਯੁੱਧ ਦੇ ਮੈਦਾਨ 'ਚ ਆਪਣੇ ਜੌਹਰ ਦਿਖਾ ਚੁੱਕਿਆ ਹੈ। ਸਨ 1971 ਦੇ ਵਿੱਚ ਦੱਸਿਆ ਜਾ ਰਿਹਾ ਕਿ 93,000 ਜਿਹੜਾ ਦੁਸ਼ਮਣ ਦੇਸ਼ ਦੇ ਜਿਹੜੇ ਫੌਜੀ ਸਨ, ਉਹਨਾਂ ਨੂੰ ਗੋਡੇ ਟੇਕਣ ਦੇ ਲਈ ਮਜਬੂਰ ਕੀਤਾ ਸੀ ਇਹਨਾਂ ਟੈਂਕਸ ਨੇ ਤੇ ਫੌਜ ਦੇ ਜਵਾਨਾਂ ਨੇ। ਸੋ ਇਹ ਦ੍ਰਿਸ਼ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਹੁਸ਼ਿਆਰਪੁਰ ਤੋਂ ਸਿੱਧੇ। ਇਸ ਵੇਲੇ ਵੱਡੀ ਖਬਰ ਵੀ ਹੈ ਕਿਉਂਕਿ ਹੁਸ਼ਿਆਰਪੁਰ ਦੇ ਵਿੱਚ ਜਿਹੜੀਆਂ ਸੈਲਾਨੀ ਸੈਰਗਾਹਾਂ ਨੂੰ ਪ੍ਰਮੋਟ ਕਰਨ ਦੇ ਲਈ ਲਗਾਤਾਰ ਕੰਮ ਕੀਤਾ ਜਾ ਰਿਹਾ ਸੀ ਤੇ ਹੁਣ ਇੱਕ ਹੋਰ ਕਦਮ ਜਿਹੜਾ ਵਧਾਇਆ ਜਾ ਰਿਹਾ, ਜਿਹਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ, ਪੰਜਾਬ ਸਰਕਾਰ ਔਰ ਨਾਲ ਦੀ ਨਾਲ ਭਾਰਤੀ ਫੌਜ ਤੇ ਨਾਲ ਦੀ ਨਾਲ ਜਿਹੜਾ ਹੈਗਾ ਆਪਾਂ ਕਹਿ ਸਕਦੇ ਹਾਂ ਕਿ ਸੋਨਾਲੀਕਾ ਗਰੁੱਪ ਦਾ ਦੱਸਿਆ ਜਾ ਰਿਹਾ ਕਿ ਬਹੁਤ ਵੱਡਾ ਜਿਹੜਾ ਹੱਥ ਉਹ ਹੈਗਾ ਕਿ ਹੁਣ ਬਿਲਕੁਲ ਟੈਂਕ ਜਿਹੜਾ ਉਹ ਇਸ ਪਲੇਟਫਾਰਮ ਤੱਕ ਲਿਆਂਦਾ ਜਾ ਰਿਹਾ ਔਰ ਹੁਣ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਟੈਂਕ ਜਿਹੜਾ ਉਹ ਲਗਾਇਆ ਜਾਣਾ ਇਸ ਜਗ੍ਹਾ ਦੇ ਉੱਤੇ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ Prime Asia TV ਦੇ ਮਾਧਿਅਮ ਰਾਹੀਂ ਕਿ ਕਿਵੇਂ ਇਹ ਜਿਹੜਾ ਟੈਂਕ ਵੇਖ ਕੇ ਤੁਹਾਡੇ ਵੀ ਅੰਦਰ ਦੇਸ਼ ਕੌਮ ਦੇ ਲਈ ਜਿਹੜਾ ਜਜ਼ਬਾ ਆ ਉਹ ਦੁੱਗਣਾ ਨਹੀਂ ਬਲਕਿ 10 ਗੁਣਾ ਵੱਧ ਗਿਆ ਹੋਵੇਗਾ। ਸੋ ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਹੁਸ਼ਿਆਰਪੁਰ ਦੇ ਵਿੱਚ ਇਹ ਟੈਂਕ ਜਿਹੜਾ ਲਗਾਉਣ ਦੇ ਲਈ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਜਾਰੀ ਨੇ ਔਰ ਟੈਕਨੀਕਲ ਟੀਮਸ ਤੇ ਵੱਖ-ਵੱਖ ਵਿਭਾਗ ਜਿਹੜੇ ਹੁਸ਼ਿਆਰਪੁਰ ਪ੍ਰਸ਼ਾਸਨ ਦੇ ਨੇ, ਜਿਹਦੇ ਵਿੱਚ ਬਿਜਲੀ ਵਿਭਾਗ ਹੈ, ਪੁਲਿਸ ਵਿਭਾਗ ਹੈ ਤੇ ਹੋਰ ਤਮਾਮ ਜਿਹੜੇ ਕਰਮਚਾਰੀ ਅਧਿਕਾਰੀ ਮੌਕੇ ਤੇ ਮੌਜੂਦ ਨੇ, ਡਿਊਟੀਆਂ ਜਿਨ੍ਹਾਂ ਦੀਆਂ ਲੱਗੀਆਂ ਨੇ ਤੇ ਉਹ ਇੱਥੇ ਮੌਜੂਦ ਨੇ ਤਾਂ ਕਿ ਜਿਹੜਾ ਇਸ ਜਿਹੜਾ ਕੰਮ ਹੈ, ਜਿਹੜਾ ਇਹ ਹੁਸ਼ਿਆਰਪੁਰ ਦੀ ਸ਼ਾਨ ਨੂੰ ਜਿਹੜਾ ਚਾਰ ਚੰਨ ਲਗਾਉਣ ਦੇ ਲਈ ਜਿਹੜਾ ਕਾਰਜ ਕੀਤਾ ਜਾ ਰਿਹਾ, ਉਸ ਨੂੰ ਨੇਪਰੇ ਚਾੜਿਆ ਜਾ ਸਕੇ, ਸਿਰੇ ਚਾੜਿਆ ਜਾ ਸਕੇ, ਉਹਦੇ ਲਈ ਕੋਸ਼ਿਸ਼ਾਂ ਹੋ ਰਹੀਆਂ ਨੇ। ਔਰ ਟੈਂਕ ਤੁਸੀਂ ਦੇਖ ਲਓ ਕਿ ਬੇਸ਼ੱਕ ਕਹਿੰਦੇ ਨੇ ਕਿ ਸਨ 71 ਦੀ ਲੜਾਈ ਦੇ ਵਿੱਚ ਬੜੇ ਜੌਹਰ ਦਿਖਾਏ ਇਸ ਟੈਂਕ ਨੇ, T-55 ਦੱਸਿਆ ਜਾ ਰਿਹਾ। ਹਾਲਾਂਕਿ ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਅਧਿਕਾਰਤ ਤੌਰ ਦੇ ਉੱਤੇ ਜਿਹੜਾ ਕੋਈ ਵੀ ਜਾਣਕਾਰੀ ਹੈ ਇਸ ਟੈਂਕ ਦੇ ਬਾਰੇ ਜਿਹੜੀ ਉਹ ਹਾਲੇ ਤੱਕ ਨਹੀਂ ਆਈ। ਵੱਖ-ਵੱਖ ਨਾਮ ਇਹਦੇ ਸੋਸ਼ਲ ਮੀਡੀਆ ਤੇ ਵੀ ਲੋਕ ਦੱਸ ਰਹੇ ਨੇ, ਪਰ ਟੈਂਕ ਕੋਈ ਵੀ ਹੋਵੇ ਇਹ ਮਾਇਨੇ ਨਹੀਂ ਰੱਖਦਾ, ਪਰ ਭਾਰਤੀ ਫੌਜ ਦਾ ਟੈਂਕ ਹੈ ਤੇ ਦੇਸ਼ ਕੌਮ ਦੀ ਸੇਵਾ ਕੀਤੀ। ਅੱਗੇ ਵੀ ਇਸ ਟੈਂਕ ਨੇ ਆਪਾਂ ਕਹਿ ਸਕਦੇ ਇੱਕ ਤਰ੍ਹਾਂ ਨਾਲ ਸੇਵਾ ਹੀ ਕਰਨੀ ਹੈ। ਇੱਥੇ ਲੱਗ ਕੇ, ਇੱਥੇ ਰਹਿ ਕੇ ਜਿਹੜਾ ਜਜ਼ਬਾ ਪੈਦਾ ਕਰਨਾ ਨੌਜਵਾਨੀ ਦੇ ਵਿੱਚ, ਆਉਣ ਵਾਲੀਆਂ ਨਸਲਾਂ ਦੇ ਵਿੱਚ ਤੇ ਬੱਚਿਆਂ ਦੇ ਵਿੱਚ। ਵੱਡੀ ਗਿਣਤੀ ਦੇ ਵਿੱਚ ਮੀਡੀਆ ਕਰਮੀ ਵੀ ਇੱਥੇ ਮੌਜੂਦ ਨੇ ਤੇ ਤਸਵੀਰਾਂ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈਗਾ ਉਹ ਇਸ ਵੇਲੇ ਟੈਂਕ ਲਗਾਉਣ ਦੇ ਲਈ ਉਦਮ ਕੀਤੇ ਜਾ ਰਹੇ ਨੇ ਔਰ ਬਾਰ-ਬਾਰ ਜਿਹੜਾ ਆ ਉਹ ਟਰੱਕ ਨੂੰ ਜਿਹੜਾ ਹੈਗਾ ਆ ਉਹ ਸਹੀ ਪੋਜੀਸ਼ਨ 'ਚ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਕਿਉਂਕਿ ਇਹ ਕੋਈ ਛੋਟਾ ਕੰਮ ਨਹੀਂ ਹੈ, ਕੋਈ ਆਸਾਨ ਕੰਮ ਨਹੀਂ ਹੈ। ਟੈਕਨੀਕਲ ਟੀਮਾਂ ਜਿਹੜੀਆਂ ਨੇ ਲੱਗੀਆਂ ਹੋਈਆਂ ਨੇ ਤੇ ਹੁਸ਼ਿਆਰਪੁਰ ਤੋਂ ਇਸ ਵੇਲੇ ਸਿੱਧੇ ਐਕਸਕਲੂਸਿਵ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਟੈਂਕ ਜਿਹੜਾ ਆ ਉਹ ਆਪਣੀ ਮਿੱਥੀ ਹੋਈ ਥਾਂ ਦੇ ਉੱਪਰ ਸਜਣ ਜਾ ਰਿਹਾ ਹੈ ਔਰ ਇਹ ਸ਼ਾਨ ਬਣੇਗਾ ਹੁਸ਼ਿਆਰਪੁਰ ਦੀ, ਇਹ ਸ਼ਾਨ ਬਣੇਗਾ ਪੰਜਾਬ ਦੀ, ਦੇਸ਼ ਦੀ ਸ਼ਾਨ ਤੇ ਪਹਿਲਾਂ ਹੀ ਹੈ, ਪਰ ਇਹ ਹੁਣ ਹੁਸ਼ਿਆਰਪੁਰ ਦੀ ਸ਼ਾਨ ਵੀ ਜਿਹੜਾ ਬਣਨ ਜਾ ਰਿਹਾ ਹੈ। ਇੱਥੇ ਇਹ ਟੈਂਕ ਲੱਗੇਗਾ, ਲੋਕ ਦੇਖਣ ਆਉਣਗੇ ਔਰ ਇਹਦੇ ਨਾਲ ਟੂਰਿਜ਼ਮ ਵੀ ਜਿਹੜਾ ਆ ਉਹ ਪ੍ਰਮੋਟ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ। ਤੇ ਜਿੱਥੇ ਟੈਂਕ ਲੱਗਣਾ ਹੈ ਉੱਥੇ ਦੱਸਿਆ ਜਾ ਰਿਹਾ ਕਿ ਪਹਿਲਾਂ ਹੀ ਗ੍ਰੀਨ ਵਿਊ ਪਾਰਕ ਹੈਗੀ ਹੈ, ਪਰ ਉਹਦੇ ਨਾਲ ਨਾਲ ਜਿਹੜਾ ਹੈਗਾ ਇਸ ਨੂੰ ਅੱਗੇ ਚੱਲ ਕੇ ਜਿਹੜਾ ਹੈਗਾ ਜਿਹੜਾ ਚਾਈਲਡ ਪਾਰਕ ਜਿਹੜੀ ਹੈਗੀ ਆ ਉਹ ਵੀ ਡਿਵੈਲਪ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਹੋ ਸਕਦੀ ਹੈ ਜਾਂ ਯੋਜਨਾਵਾਂ ਜਿਹੜੀਆਂ ਨੇ ਉਹ ਬਣਾਈਆਂ ਜਾ ਸਕਦੀਆਂ ਨੇ। ਸੋ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਹੈਗਾ ਸਮਾਂ ਲੱਗ ਸਕਦਾ ਹੈ, ਇਹ ਕੋਈ ਛੋਟਾ ਕੰਮ ਨਹੀਂ, ਛੋਟਾ ਕਾਰਜ ਨਹੀਂ, ਬਹੁਤ ਵੱਡਾ ਜਿਹੜਾ ਕਾਰਜ ਹੈਗਾ। ਤੇ ਹੁਸ਼ਿਆਰਪੁਰ ਦੇ ਵਿੱਚ ਲਗਾਤਾਰ ਜਿਹੜਾ ਹੈਗਾ ਆ ਇਹ ਲੋਕ ਦੇਖਣ ਦੇ ਲਈ ਆ ਰਹੇ ਨੇ, ਜਮਾਵੜਾ ਜਿਹੜਾ ਲਗਾਤਾਰ ਉਹ ਵੱਧਦਾ ਜਾ ਰਿਹਾ ਤੇ ਦੂਰੋਂ ਦੂਰੋਂ ਲੋਕ ਜਿਹੜੇ ਨੇ ਉਹ ਆ ਰਹੇ ਹੈਗੇ ਹੁਸ਼ਿਆਰਪੁਰ ਦੇ ਵਿੱਚ। ਤੇ ਜਦੋਂ ਇਹ ਟੈਂਕ ਲੱਗ ਜਾਣਾ ਹੈ, ਰਸਮੀ ਸਮਾਗਮ ਹੋਣਾ ਹੈ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਫਿਰ ਲੋਕ ਜਿਹੜਾ ਹੈਗੇ ਆ ਉਹ ਇਸ ਨੂੰ ਨਿਹਾਰ ਸਕਣਗੇ, ਦੇਖ ਸਕਣਗੇ, ਇਸ ਨਾਲ ਤਸਵੀਰਾਂ ਜਿਹੜੀਆਂ ਨੇ ਉਹ ਕਰਵਾ ਸਕਣਗੇ। ਤੇ ਹੁਸ਼ਿਆਰਪੁਰ ਦੇ ਵਿੱਚ ਤੁਹਾਨੂੰ ਦ੍ਰਿਸ਼ ਦਿਖਾ ਰਹੇ ਹਾਂ ਲਗਾਤਾਰ ਔਰ ਤਿਆਰੀਆਂ ਜਿਹੜੀਆਂ ਲਗਾਤਾਰ ਤੁਸੀਂ ਬਣੇ ਰਹਿਣਾ Prime Asia TV ਨਾਲ। ਇਹ ਟੈਂਕ ਲੱਗ ਜਾਣ ਤੋਂ ਬਾਅਦ ਵੀ ਅਸੀਂ ਜਿਹੜਾ ਲਗਾਤਾਰ ਤੁਹਾਨੂੰ ਹੈ ਉਹ ਦ੍ਰਿਸ਼ ਜਿਹੜੇ ਨੇ ਉਹ ਵਿਖਾਉਂਦੇ ਰਵਾਂਗੇ। ਲਗਾਤਾਰ ਤੁਹਾਨੂੰ ਜਿਹੜਾ ਆ ਆਪਾਂ ਅਗਲੀ ਜਿਹੜੀ ਅਪਡੇਟ ਵੀ ਆ ਉਹ ਦਿੰਦੇ ਰਵਾਂਗੇ ਕਿ ਜੀ ਆਪਾਂ ਜੀ ਜੀ ਬਿਲਕੁਲ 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 ਉਹਨਾਂ ਭਾਈ ਸਾਹਿਬ ਨਾਲ ਵੀ ਗੱਲ ਕਰੀਏ। ਬਿਲਕੁਲ ਬਾਈ ਜੀ ਕਹਿ ਕੇ ਗਏ ਕੰਨ ਦੇ ਵਿੱਚ, ਸਾਨੂੰ ਵੀ ਜਿਹੜਾ ਚੰਗਾ ਲੱਗਦਾ ਗੱਲ ਕਰਨ ਨੂੰ। ਇੱਧਰ ਹੈਗੇ ਬਾਈ ਜੀ, ਇਸ ਤੋਂ ਪਹਿਲਾਂ ਵੀ ਜਦੋਂ ਬਾਰਿਸ਼ ਦੇ ਵਿੱਚ, ਇਸ ਵਾਰੀ ਬਾਰਿਸ਼ਾਂ ਬਹੁਤ ਭਾਰੀ ਹੋਈਆਂ ਸਨ, ਉਹ ਬਾਰਿਸ਼ਾਂ ਦੇ ਵਿੱਚ ਵੀ ਜਿਹੜਾ ਆ ਢਿੱਗਾਂ ਡਿੱਗ ਜਾਂਦੀਆਂ ਸਨ ਤੇ ਉਹ ਢਿੱਗਾਂ ਡਿੱਗਣ ਦੇ ਦਰਮਿਆਨ ਵੀ ਇਹਨਾਂ ਨੇ ਮਸ਼ੀਨਰੀ ਜਿਹੜੀ ਆਪਣੀ ਲਗਾ ਕੇ ਸੇਵਾ ਕੀਤੀ ਤੇ ਅੱਜ ਵੀ ਜਿਹੜਾ ਇੱਥੇ ਮੌਜੂਦ ਨੇ। ਜਾਣਦੇ ਆ ਦੇਸ਼ ਕੌਮ ਦੇ ਲਈ ਸਾਰੇ ਲੋਕਾਂ ਦੇ ਵਿੱਚ ਜਜ਼ਬਾ ਹੈ, ਇਹਨਾਂ ਦੇ ਕੀ ਖਿਆਲ ਨੇ। ਸਤਿ ਸ਼੍ਰੀ ਅਕਾਲ ਜੀ, ਮੈਨੂੰ ਨਾਮ ਤੁਹਾਡਾ ਪਤਾ ਪਰ ਦਰਸ਼ਕਾਂ ਨੂੰ ਦੱਸ ਦਿਓ।
ਸਤਿ ਸ਼੍ਰੀ ਅਕਾਲ ਸਰ। ਹਾਂਜੀ, ਮੇਰਾ ਨਾਮ ਹਰਮਨ ਪਰਮਾਰ ਹੈ ਜੀ।
ਪਰਿਵਾਰ ਜੀ, ਕੀ ਕਹਿਣਾ ਚਾਹੋਗੇ, ਅੱਜ ਟੈਂਕ ਲੱਗਣ ਜਾ ਰਿਹਾ ਤੇ ਤੁਸੀਂ ਵੀ ਇੱਥੇ ਆਏ ਹੋ?
ਹਾਂਜੀ, ਟੈਂਕ ਮੈਨੂੰ ਪਹਿਲਾਂ ਤਾਂ ਇਹੀ ਸੀਗਾ ਜਦੋਂ ਜਿੰਪਾ ਜੀ ਨੇ ਦੱਸਿਆ ਵੀ ਪੂਨੇ ਤੋਂ ਟੈਂਕ ਲੈ ਕੇ ਆਣਾ, ਕੋਈ ਟਰਾਲਾ ਗਿਆ ਤੇਰਾ ਦੱਸ ਅਸੀਂ। ਮੈਂ ਵਾਟਰ ਟੈਂਕ ਸਮਝਦਾ ਰਿਹਾ, ਮੈਂ ਕਿਹਾ ਸ਼ਾਇਦ ਉਹ ਪਾਈਪਲਾਈਨ ਦਾ। ਮੈਨੂੰ ਉਦੋਂ ਤੱਕ ਨਹੀਂ ਪਤਾ ਲੱਗਿਆ, ਰਾਤੀ ਪਤਾ ਲੱਗਿਆ ਵੀ ਕਹਿੰਦੇ ਟੈਂਕ ਆ ਗਿਆ, ਆ ਜਾਓ ਯਾਰ welcome ਕਰਨਾ ਆ। ਮੈਂ ਦੇਖਿਆ, ਮੈਂ ਕਿਹਾ ਤੁਸੀਂ ਆਰਮੀ ਵਾਲਾ ਟੈਂਕ ਲਿਆਏ, ਮਤਲਬ ਬੜਾ ਪ੍ਰਾਊਡ ਫੀਲ ਹੋਇਆ ਜੀ। ਸ਼ਹਿਰ ਦੇ ਵਿੱਚ ਸ਼ੋਭਾ ਵਧਾਉਣ ਲਈ ਉਹਨਾਂ ਨੇ ਐਡਾ ਵੱਡਾ ਸਟੈਪ ਲਿਆ ਜੀ। ਫਿਰ ਮੈਨੂੰ ਭਾਜੀ ਨੇ ਦੱਸਿਆ, ਨਾਲ ਹੀ ਬੈਠੇ ਸੀ ਮੇਰੇ ਜਦੋਂ ਜੀਪ 'ਚ ਸੀਗੇ, ਕਹਿੰਦੇ 40 ਵਾਰ ਘੱਟੋ ਘੱਟ ਵਿਜ਼ਿਟ ਕੀਤਾ ਆਰਮੀ ਅਫਸਰਾਂ ਨੇ ਮੇਰੇ ਕੋਲ ਦੇਖਣ ਲਈ ਵੀ ਇੱਥੇ ਲਾਉਣ ਦੇ ਲਾਇਕ ਹੈ ਕਿ ਨਹੀਂ ਹੈ, ਵੀ ਬੰਦੇ ਇਹਨੂੰ ਕੇਅਰ ਕਰ ਸਕਦੇ ਕਿ ਨਹੀਂ ਕਰ ਸਕਦੇ। 40 ਵਾਰ ਆਰਮੀ ਅਫਸਰਾਂ ਨੇ ਵਿਜ਼ਿਟ ਕਰਕੇ ਫਿਰ ਮਸੀਂ ਇਹਨੂੰ ਸੈਂਕਸ਼ਨ ਕੀਤਾ। ਘੱਟੋ ਘੱਟ 1.5-2 ਸਾਲ ਹੋ ਗਏ ਉਹਨਾਂ ਨੂੰ ਇਹ ਸਟੈਪ ਮਤਲਬ ਲਏ ਹੋਏ, ਬੜੀ ਮੁਸ਼ਕਲ ਨਾਲ ਟੈਂਕ ਅਲਾਟ ਹੋਇਆ ਜੀ। ਬਹੁਤ ਬਹੁਤ ਧੰਨਵਾਦ ਹੈ ਜੀ ਜਿੰਪਾ ਜੀ ਦਾ ਤੇ ਸ਼ਹਿਰ ਵਾਸੀਆਂ ਦੇ ਜਿਨ੍ਹਾਂ ਨੇ ਉਹਨਾਂ ਤੇ ਪੂਰਾ ਮਾਣ ਕੀਤਾ ਜੀ, ਉਹਨਾਂ ਨੂੰ ਜਿਤਾਇਆ। ਹਾਂਜੀ, ਮਤਲਬ ਆਪਾਂ ਤਾਂ ਇਹੀ।
ਇੱਥੇ ਵੀ ਯਾਨੀ ਕਿ ਤੁਸੀਂ ਆਪਣੀਆਂ ਸੇਵਾਵਾਂ ਆਪਣੀ ਮਸ਼ੀਨਰੀ ਦਿੱਤੀ।
ਹਾਂਜੀ, ਮੈਨੂੰ ਉਹਨਾਂ ਨੇ ਰਾਤੀ ਕਹਿਤਾ ਸੀ ਵੀ ਉੱਦਾਂ ਤਾਂ ਆਰਮੀ ਜਿਹੜੀ ਹੈ ਇਹਨਾਂ ਦੀ ਆਪਣੀ ਇਕਵਿਪਮੈਂਟ ਬਹੁਤ ਹੈਗੀ ਆ, ਇਹਨਾਂ ਦੀ ਦੋ ਹੈਵੀ ਮਸ਼ੀਨ ਕ੍ਰੇਨ ਹੈਗੀਆਂ, ਟੈਟਰਾ ਦੀਆਂ, ਉਹਨਾਂ ਨੇ ਕਰ ਲੈਣਾ, ਪਰ ਫਿਰ ਵੀ ਸਪੋਰਟ ਵਾਸਤੇ ਇੱਕ ਟਿੱਪਰ ਮਿੱਟੀ ਦਾ ਭਰਿਆ ਰੈਂਪ ਬਣਾਉਣ ਲਈ ਸਾਹਮਣੇ ਇੱਥੇ, ਕਿਉਂਕਿ ਆ ਇਹਦਾ ਫਾਊਂਡੇਸ਼ਨ ਹੈ, ਇਹਦੇ ਤੇ ਲੱਦਣ ਲਈ ਆਪਾਂ ਟਿੱਪਰ ਖੜਾ ਕਰਤਾ ਹੈ, ਜੀਸੀਬੀ ਵੀ ਖੜੀ ਕਰਤੀ ਹੈ। ਚਲੋ ਆਪਣੀ ਕੋਈ ਏਡਾ ਯੋਗਦਾਨ ਨਹੀਂ ਹੈਗਾ, ਪਰ ਮਾੜਾ ਮੋਟਾ ਜ਼ਰੂਰ ਹੈਗਾ। ਚਲ ਜਿੰਨੇ ਜੋਗੇ ਹੈਗੇ ਆਪਾਂ ਕਰੀਦਾ ਹਮੇਸ਼ਾ। ਤੇ ਮਤਲਬ ਨਾਲ ਦੀ ਨਾਲ ਮੈਂ ਸਵੇਰ ਦਾ ਹੀ ਇੱਥੇ 8 ਵਜੇ ਦੀ ਮਸ਼ੀਨਰੀ ਆਪਣੀ ਖੜੀ ਕਰਤੀ ਹੈ ਜੀ।
ਬਹੁਤ ਬਹੁਤ ਸ਼ੁਕਰੀਆ। ਪਰਮਾਰ ਸਾਹਿਬ ਸਨ ਜਿਹੜੇ ਲਗਾਤਾਰ ਹੁਸ਼ਿਆਰਪੁਰ ਦੇ ਵਿੱਚ ਕਿਤੇ ਵੀ ਲੋੜ ਪੈਂਦੀ ਹੈ ਤੇ ਉੱਥੇ ਆਪਣੀਆਂ ਮਸ਼ੀਨਰੀ ਜਿਹੜੀ ਆ ਲੈ ਕੇ ਹਾਜ਼ਰ ਹੁੰਦੇ ਆ। ਸਾਡੇ ਨਾਲ ਜਿਹੜੇ ਸ਼ਹਿਰ ਦੇ ਵਿੱਚ ਹੋਰ ਵੀ ਜਿਹੜੇ ਲੋਕ ਜਿਹੜੇ ਨੇ ਮੌਜੂਦ ਨੇ, ਸਾਡੇ ਨਾਲ ਬਲਰਾਜ ਸਿੰਘ ਚੌਹਾਨ ਹੈਗੇ ਆ, ਜਿਨ੍ਹਾਂ ਨੇ ਸਾਈਕਲ ਦੇ ਉੱਤੇ ਬਹੁਤ ਸਾਰੇ ਰਿਕਾਰਡ ਬਣਾਏ ਹੈਗੇ, ਬੜੇ ਰਿਕਾਰਡ ਕਾਇਮ ਕੀਤੇ ਆ। ਚੌਹਾਨ ਸਾਹਿਬ, ਤੁਸੀਂ ਤਾਂ ਬੜੇ ਰਿਕਾਰਡ ਬਣਾ ਲਏ ਤੇ ਟੈਂਕ ਨੇ ਵੀ ਜਿਹੜੇ ਆ ਬੜੇ ਰਿਕਾਰਡ ਬਣਾਏ ਆ, ਜਿੱਦਾਂ ਤੁਸੀਂ ਰਿਕਾਰਡ ਬਣਾਏ ਆ ਦੇਸ਼ ਕੌਮ ਦੀ ਸੇਵਾ ਦੇ ਵਿੱਚ। ਕੀ ਕਹਿਣਾ ਚਾਹੋਗੇ, ਅੱਜ ਟੈਂਕ ਲੱਗਣ ਜਾ ਰਿਹਾ ਹੁਸ਼ਿਆਰਪੁਰ ਦੇ ਵਿੱਚ, ਟੂਰਿਜ਼ਮ ਵੀ ਜਿਹੜਾ ਉਹ ਡਿਵੈਲਪ ਹੋ ਸਕਦਾ ਹੈ ਤੇ ਕੋਸ਼ਿਸ਼ਾਂ ਵੀ ਜਿਹੜੀਆਂ ਲਗਾਤਾਰ ਜਿਹੜੀਆਂ ਕੀਤੀਆਂ ਜਾ ਰਹੀਆਂ ਪੰਜਾਬ ਦੇ ਸੁੰਦਰੀਕਰਨ ਦੇ ਲਈ, ਹੁਸ਼ਿਆਰਪੁਰ ਦੇ ਸੁੰਦਰੀਕਰਨ ਦੇ ਲਈ, ਸੜਕਾਂ ਦਾ ਕੰਮ ਸ਼ੁਰੂ ਹੋਣ ਲੱਗਾ, ਕੀ ਲੱਗਦਾ, ਕੀ ਕਹਿਣਾ ਚਾਹੋਗੇ?
ਇਹ ਬਹੁਤ ਵਧੀਆ ਉਪਰਾਲਾ ਹੈ ਜੀ। ਇਹ ਜਿਹੜਾ ਤਕਰੀਬਨ ਇੱਕ ਸਾਲ ਤੋਂ ਸੁਣ ਰਿਹਾ ਸੀ ਵੀ ਇੱਥੇ ਟੈਂਕ ਦਾ ਲਿਆ ਕੇ ਲਾਉਣਾ ਆ, ਗਰੀਨੂ ਪਾਰਕ ਦੇ ਬਾਹਰ ਲੱਗਣਾ ਆ। ਅੱਜ ਬੜੀ ਹੁਸ਼ਿਆਰਪੁਰ ਲਈ ਖੁਸ਼ੀ ਦੀ ਖਬਰ ਆ ਵੀ ਅੱਜ ਮੈਂ ਆਪ ਦੇਖ ਰਿਹਾ ਵੀ ਟੈਂਕ ਲਾ ਰਹੇ ਆ। ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹ ਜਿਹੜਾ ਟੈਂਕ ਆ ਆਰਮੀ ਦਾ, ਇਹਨੂੰ ਦੇਖ ਕੇ ਨੌਜਵਾਨ ਬੱਚਿਆਂ 'ਚ ਜਿਹੜੀ ਆਉਣ ਵਾਲੀ ਜਨਰੇਸ਼ਨ ਉਹਨਾਂ 'ਚ ਬੜਾ ਜੋਸ਼ ਆਏਗਾ ਔਰ ਉਹਨਾਂ ਨੂੰ ਮਨ 'ਚ ਆਏਗਾ ਵੀ ਅਸੀਂ ਵੀ ਆਰਮੀ 'ਚ ਸ਼ਾਮਲ ਹੋਈਏ, ਕਿਉਂਕਿ ਇਹ ਜਿਹੜੀ ਚੀਜ਼ਾਂ ਜਿਹੜੀਆਂ ਉਹ ਅਟਰੈਕਟ ਕਰਦੀਆਂ, ਤੁਹਾਡੇ ਦਿਮਾਗ 'ਤੇ ਅਸਰ ਕਰਦੀਆਂ। ਤੇ ਮੈਂ ਸੋਚਦਾ ਵੀ ਇਹ ਬਹੁਤ ਵਧੀਆ ਉੱਦਮ ਆ, ਉਪਰਾਲਾ ਆ। ਜਿੱਦਾਂ ਕਿ ਦੱਸਿਆ ਕਿ ਸੋਨਾਲੀਕਾ ਦੇ 'ਚ ਬਹੁਤ ਵੱਡਾ ਯੋਗਦਾਨ ਆ ਤੇ ਮੈਂ ਬੜਾ ਧੰਨਵਾਦ ਕਰਦਾ ਸਾਰਿਆਂ ਦਾ ਔਰ ਆਰਮੀ ਦਾ ਬਹੁਤ ਵੱਡਾ ਉਪਰਾਲਾ ਜਿਹੜੇ ਇੱਥੇ ਲੈ ਕੇ ਆਏ ਆ। ਬੜੀ ਦੇਖ ਰਹੇ ਆ ਕਿ ਬੜੀ ਮੁਸ਼ੱਕਤ ਨਾਲ ਉਤਾਰ ਰਹੇ ਆ ਔਰ ਇਹ ਬਹੁਤ ਖੁਸ਼ੀ ਦੀ ਗੱਲ ਆ, ਕਿਉਂਕਿ ਆਰਮੀ ਸਾਡੇ ਦੇਸ਼ ਦੀ ਜਿਹੜੀ ਆ ਨਾ, ਉਹ ਦੇਖੋ ਸਾਡੀ ਰੱਖਿਆ ਕਰਦੀ ਆ। ਅਸੀਂ ਘਰ 'ਚ ਸੌਂ ਰਹੇ ਹੁੰਦੇ, ਉਹ ਬਾਰਡਰਾਂ 'ਤੇ ਜਾਗ ਰਹੇ ਹੁੰਦੇ ਆ। ਤੇ ਅੱਜ ਉਸ ਪਾਸੇ ਨੌਜਵਾਨ ਨੂੰ ਸ਼ਾਮਲ ਹੋਣ ਦੀ ਬਹੁਤ ਜ਼ਰੂਰਤ ਆ। ਏਅਰ ਫੋਰਸ 'ਚ ਜਾਂ ਨੇਵੀ ਵਿੱਚ ਕਾਫੀ ਪੋਸਟਾਂ ਨੇ ਖਾਲੀ ਪਈਆਂ, ਬੱਚੇ ਉਧਰ ਨਹੀਂ ਜਾ ਰਹੇ। ਹਰ ਕੋਈ ਸੋਚਦਾ ਮੈਂ ਵਿਦੇਸ਼ 'ਚ ਜਾਵਾਂ, ਉਹ ਹੋਰ ਅਫਸਰ ਬਣਾਂ। ਆਰਮੀ ਦੇ ਇਹੋ ਜਿਹੇ ਜਦੋਂ ਚੀਜ਼ ਤੁਹਾਡੇ ਮੂਹਰੇ ਕੋਈ ਚੀਜ਼ ਰੱਖਿਆ ਹੋਊਗਾ, ਉਹਨੂੰ ਦੇਖ ਕੇ ਤੁਹਾਡੇ ਜੋਸ਼ ਆਊਗਾ, ਤੁਹਾਡੇ ਮਨ 'ਚ ਖੁਆਇਸ਼ ਵੀ ਆਊਗੀ, ਕਿਉਂਕਿ ਆਰਮੀ 'ਚ ਦੇਖੋ ਤਾਂ ਬੜੇ ਜਨਰਲ, ਮੇਜਰ, ਕੈਪਟਨ, ਬੜੇ ਨੌਜਵਾਨ ਬੱਚੇ ਜਿਹੜੇ ਆ ਸ਼ਾਮਲ ਹੁੰਦੇ ਆ। ਇਸ ਕਰਕੇ ਬਹੁਤ ਵਧੀਆ ਇਹ ਪ੍ਰੇਰਨਾ ਸਰੋਤ ਬਣੇਗਾ।
ਮੈਂ ਵਨ ਸਿਖਲਾਈ ਵੱਲੋਂ, ਅਸੀਂ ਜਲੰਧਰ ਸਾਡੀ ਯੂਨਿਟ ਆ, ਸਾਨੂੰ ਠੇਕਾ ਮਿਲਿਆ ਸੀ ਹੁਸ਼ਿਆਰਪੁਰ ਦੇ ਵਿੱਚ ਟੈਂਕ ਲਾਉਣ ਦਾ, ਜੋ ਕਿ ਅਸੀਂ ਬਹੁਤ ਹੀ ਪਰਕਰਮਾ ਦੇ ਨਾਲ ਅੱਜ ਉਸ ਨੂੰ ਨਿਭਾ ਚੁੱਕੇ ਹਾਂ। ਟੈਂਕ ਦਾ ਨਾਮ T55 ਆ। ਇੱਥੋਂ ਦੇ ਐਮਐਲਏ ਸਾਹਿਬ ਬਹੁਤ ਟਾਈਮ ਦੇ ਮੇਰੇ ਪਿੱਛੇ ਪਏ ਹੋਏ, ਜਨਵਰੀ ਦੇ ਮਹੀਨੇ ਦੇ ਮੇਰੇ ਪਿੱਛੇ ਪਏ ਹੋਏ ਆ ਤੇ ਉਹ ਅੱਜ ਜਾ ਕੇ ਮੇਰਾ ਮੁੱਦਾ ਹਾਸਲ ਹੋ ਚੁੱਕਿਆ। ਤੇ ਕਾਫੀ ਦਿਨਾਂ ਤੋਂ ਮੈਂ ਰਾਤ ਵੀ ਆਇਆ ਸੀਗਾ, ਰਾਤ ਤਕਰੀਬਨ ਅਸੀਂ 12 ਵਜੇ ਇੱਥੇ ਪਹੁੰਚੇ ਸੀਗੇ। ਸਵੇਰ 6 ਵਜੇ ਤੋਂ ਫਿਰ ਅਸੀਂ ਆਪਣਾ ਕਰਫਾਰਮਾ ਨਿਭਾ ਰਹੇ ਹਾਂ ਤੇ ਇਸ ਕਰਮਾਂ ਨੂੰ ਨਿਭਾਉਂਦੇ ਹੋਏ ਸਾਡਾ ਅੱਧੇ ਘੰਟੇ ਜਾਂ ਇੱਕ ਘੰਟੇ ਤੱਕ ਟੈਂਕ ਪੂਰਾ ਕੰਪਲੀਟ ਲੱਗ ਜਾਊਗਾ। ਤੋ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਰ, ਅਸੀਂ ਪੁੰਨੇ ਤੋਂ ਲੈ ਕੇ ਆਏ ਟੈਂਕ, T55 tank ਹੈ।
ਕਿੰਨੇ ਦਿਨ ਲੱਗੇ ਲਿਆਉਣ ਨੂੰ?
ਸਰ, ਪੁੰਨੇ ਤੋਂ ਸਾਨੂੰ ਜਲੰਧਰ ਤੱਕ ਲੱਗਿਆ ਸੀ ਕਮ ਸੇ ਕਮ 5 ਦਿਨ।
ਰੈਸਟ ਕਰ ਕਰਕੇ ਵਿੱਚ ਨੂੰ ਆਈ ਆ ਤੇ ਉਹ ਤੋਂ ਬਾਅਦ ਅਸੀਂ ਜਲੰਧਰ ਰੋਕਿਆ ਨੂੰ। ਜਲੰਧਰ 15 ਦਿਨਾਂ ਵਿੱਚ ਆਏ ਨੂੰ, 15 ਦਿਨਾਂ ਦੇ ਵਿੱਚ ਪੇਂਟ ਕੰਪਲੀਟ ਕੀਤਾ। ਪੇਂਟ ਕਰਕੇ, ਸਜਾ ਕੇ, ਸਾਰਾ ਕੁਝ ਰੈਡੀ ਕਰਕੇ ਅੱਜ ਇਹਨਾਂ ਨੂੰ ਰਾਤ ਮੈਂ 12 ਵਜੇ ਹੁਸ਼ਿਆਰਪੁਰ ਲੈ ਕੇ ਆ ਚੁੱਕੇ ਸੀਗੇ।
ਸਰ, ਇਸ ਟੈਂਕ ਨੂੰ ਵਿਸ਼ਨੂੰ ਵੀ ਕਹਿੰਦੇ ਆ, ਵਿਸ਼ਨੂੰ ਟੈਂਕ?
ਨਹੀਂ, ਇਸਦਾ T55 ਕਹਿੰਦੇ ਆ ਸਰ। ਇਹ 9171 ਦੇ ਵਿੱਚ ਆਪਾਂ ਯੂਜ਼ ਕੀਤਾ ਹੋਇਆ।
91?
71 ਦੇ ਵਿੱਚ।
ਠੀਕ ਹੈ।
ਹਾਂਜੀ, ਹੋਰ ਮੇਰੇ ਵੱਲੋਂ ਬਹੁਤ ਬਹੁਤ ਸ਼ੁਕਰੀਆ।
ਜੀ, ਕਿੱਦਾਂ ਦੇਖਦੇ ਜਿੰਪਾ ਜੀ, ਅੱਜ ਤੁਹਾਡੀ ਜਿਹੜੀ ਇੱਕ ਸਭ ਛੋਟੀ ਸਫਲਤਾ ਸੀ, ਉਹ ਪੂਰੀ ਹੋਣ ਜਾ ਰਹੀ ਹੈ?
ਹਾਂ, ਬੜਾ ਟਾਈਮ ਲੱਗ ਗਿਆ ਕਿਉਂਕਿ ਇਹਦੀ ਪਰਮਿਸ਼ਨ ਜਿਹੜੀ ਹੈ ਸੈਂਟਰ ਗਵਰਨਮੈਂਟ ਤੋਂ ਵੀ ਚਾਹੀਦੀ ਸੀ, ਇਹਨਾਂ ਦੇ ਹੈੱਡਕੁਆਟਰ ਤੋਂ। ਲੇਕਿਨ ਲੰਬੀਆਂ ਪਰਮਿਸ਼ਨਾਂ, ਸਾਰਾ ਐਡਮਿਨਿਸਟ੍ਰੇਸ਼ਨ ਦਾ ਵੀ ਸਹਿਯੋਗ ਰਿਹਾ। ਖਾਸ ਤੌਰ ਤੇ ਤੁਹਾਡਾ ਪ੍ਰੈਸ ਦਾ ਸਹਿਯੋਗ ਮੰਗਣਾ ਵੀ ਆਪਾਂ ਜਦੋਂ ਕੋਈ ਇੱਦਾਂ ਅੱਛਾ ਕੰਮ ਕਰਨ ਦੀ ਕੋਸ਼ਿਸ਼ ਕਰਦੇ, ਉਹ 'ਚ ਕੁਛ ਨਾ ਕੁਛ ਚੇਂਜਾਂ ਵੀ ਆਉਂਦੀਆਂ, ਉਹਨੂੰ ਵੀ ਕਾਈਂਡਲੀ ਤਾਂ ਵੀ ਖਿਆਲ ਰੱਖਿਓ। ਬਟ ਇਹ ਬਹੁਤ ਬੜਾ ਪ੍ਰੋਜੈਕਟ ਸੀਗਾ ਔਰ ਮੇਰੇ ਹੁਸ਼ਿਆਰਪੁਰ ਦੇ ਖਾਸ ਤੌਰ ਤੇ ਛੋਟੇ ਬੱਚਿਆਂ ਲਈ, ਨੌਜਵਾਨਾਂ ਲਈ ਇਹ ਬਹੁਤ ਬੜੀ ਪ੍ਰੇਰਨਾ ਹੋਊਗੀ। ਔਰ ਅੱਜ ਇੱਕ ਦਿਨ ਬੜਾ ਮਹੱਤਵਪੂਰਨ ਹੈ ਇਹਦਾ, ਅੱਜ ਚੱਲ ਲਗਾ ਰਹੇ ਨਾ, ਇਹਦਾ ਡਿਸਕਲੋਜ਼ ਮੈਂ ਇਸ ਕਰਕੇ ਕਰਨਾ, ਮੈਨੂੰ ਵੀ ਆਈਡੀਆ ਨਹੀਂ ਸੀਗਾ, ਲੇਕਿਨ ਕੱਲ ਡਿਸਕਲੋਜ਼ ਜ਼ਰੂਰ ਹੋਊਗਾ, ਆਪਣੇ ਆਪ ਹੀ ਹੋ ਜਾਏਗਾ। ਇਹ ਕੋਈ ਇਨਸੀਡੈਂਟ ਵੀ ਹੁੰਦੇ ਕਈ ਵਾਰੀ, ਪਰਮਾਤਮਾ ਹੀ ਕਰਦਾ। ਸੋ ਮੈਂ ਜਿੰਨਾ ਆਰਮੀ ਵਾਲਿਆਂ ਦਾ ਸਹਿਯੋਗ, ਇਹਨਾਂ ਦੇ 10 ਤੋਂ ਜ਼ਿਆਦਾ ਵਿਜ਼ਿਟ ਕੀਤੇ ਇੱਥੇ ਘੱਟ ਤੋਂ ਘੱਟ, ਸੂਬੇਦਾਰ ਗੁਲਾਬ ਸਿੰਘ ਜੀ ਨੇ, ਇਹਨਾਂ ਦੇ ਜਨਰਲ ਸ਼ਰਮਾ ਜੀ ਨੇ, ਇਹਨਾਂ ਕਮਾਂਡਿੰਗ ਆਫੀਸਰ ਜਿਹੜੇ ਸੀਗੇ, ਉਹਨਾਂ ਦਾ ਬਹੁਤ ਬੜਾ ਸਹਿਯੋਗ ਰਿਹਾ। ਇੱਥੇ ਐਕਸਰਸਾਈਜ਼ ਲਈ ਆਏ ਸੀ ਔਰ ਖਾਸ ਤੌਰ ਤੇ ਕਰਨਲ ਗਰੇਵਾਲ ਦਾ, ਮਨਦੀਪ ਗਰੇਵਾਲ ਦਾ, ਜਿਹੜਾ ਸਾਡੀ ਪਾਰਟੀ ਦੇ ਲੀਡਰ ਵੀ ਹੈ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ। ਸਾਰਾ ਉਹਨਾਂ ਦੀ ਬਦੌਲਤ ਹੀ ਮੈਂ ਕਹਿ ਸਕਦਾ ਇਹ ਜਿਹੜਾ ਅੱਜ ਅਸੀਂ ਕਰਨ 'ਚ ਕਾਮਯਾਬ ਹੋਏ ਹਾਂ। ਔਰ ਮੈਂ ਸ਼ਹਿਰ ਵਾਸੀਆਂ ਨੂੰ ਕਹਿੰਦਾ, ਜਿਸ ਦਿਨ ਅਸੀਂ ਇਹਦਾ ਇੱਥੇ ਜਨਰਲ ਸਾਹਿਬ ਵੀ ਆਊਗੇ, ਖੁਦ ਕਮਾਂਡਿੰਗ ਆਫੀਸਰ ਆਊਗੇ, ਇੱਥੇ ਇੱਕ ਅੱਛਾ ਪ੍ਰੋਗਰਾਮ ਕਰਾਂਗੇ ਜਿਹੜਾ ਇੱਕ ਅੱਛਾ ਮੈਸੇਜ ਆਊਗਾ ਸਾਡੇ ਨੌਜਵਾਨਾਂ ਨੂੰ, ਆਰਮੀ 'ਚ ਜਾਣ ਲਈ ਪ੍ਰੇਰਿਤ ਕਰੂਗਾ, ਏਅਰ ਫੋਰਸ 'ਚ ਜਾਣ ਲਈ ਪ੍ਰੇਰਿਤ ਕਰੂਗਾ। ਹੋਰ ਵੀ ਸਾਡਾ ਪ੍ਰੋਜੈਕਟ ਹੈਗਾ, ਅਸੀਂ ਏਅਰ ਫੋਰਸ ਵਾਲਿਆਂ ਕੋਲ ਵੀ ਅਸੀਂ ਇੱਕ ਚਿੱਠੀ ਲਿਖੀ ਆ, ਉਹਨਾਂ ਕੋਲ ਵੀ ਮਿਗ 21 ਮੰਗਾਂਗੇ ਇੱਕ, ਉਹਦੀ ਵੀ ਜਗ੍ਹਾ ਚੋਇਸ ਤੁਹਾਡੇ ਨੂੰ ਸਹਿਯੋਗ ਨਾਲ ਕਰਾਂਗੇ। ਸੋ ਮੈਂ ਤੁਹਾਡਾ ਪ੍ਰੈਸ ਦਾ ਵਿਸ਼ੇਸ਼ ਧੰਨਵਾਦ ਕਰਦਾ ਤੇ ਇਹਨਾਂ ਨਾਲ ਇੱਕ ਬਹੁਤ ਅੱਛਾ ਮੈਸੇਜ, ਜਿਹੜੇ ਬੱਚੇ ਨੂੰ ਦੇਖਣ ਲਈ ਰਾਤੀ ਫੋਟੋਆਂ ਖਿਚਾਉਣ ਦੇ ਲੋਕ ਜਦੋਂ ਰਾਤ ਨੂੰ ਲੈ ਕੇ ਆਏ ਆ।
ਇੱਥੇ ਲਾਈਟਿੰਗ ਵਗੈਰਾ ਦਾ ਵੀ
ਤੁਹਾਨੂੰ ਹਾਂ, ਲਾਈਟਿੰਗ ਦਾ ਬਹੁਤ ਅੱਛਾ ਹੈ, ਤੁਹਾਨੂੰ ਬਿਲਕੁਲ ਇੱਥੇ ਟਰਾਈ ਕਲਰ ਨਜ਼ਰ ਆਏਗਾ ਸਾਰਾ ਹੀ।
ਇੱਕ ਹੋਰ ਡਿਮਾਂਡ ਹੈ, ਜਿੱਦਾਂ ਤੁਸੀਂ ਉੱਥੇ ਆਈ ਲਵ ਹੁਸ਼ਿਆਰਪੁਰ ਉੱਥੇ ਲਿਖਾਇਆ, ਉਹ ਇੱਥੇ ਵੀ ਇੱਕ ਲਿਖਾਇਆ ਜਾਵੇ।
ਐਡੀ ਹਾਂ। ਇੱਥੇ ਹਾਂ, ਉਹ ਵੀ ਲਿਖਾਂਗੇ। ਇਹਦੇ ਨਾਲ ਨਾਲ ਆਰਮੀ ਦੀਆਂ ਆਪਣੀਆਂ ਕੁਛ ਉਹਨਾਂ ਦੇ ਬੋਰਡ ਨਾਲ ਜਿਹੜੀ ਵਾਰ ਟਰੋਫੀ ਕਹਿੰਦੇ ਇਹਨੂੰ, ਇਹ ਵਾਰ ਟਰੋਫੀ ਦੀ ਇੱਕ ਹਿਸਟਰੀ ਹੁੰਦੀ ਆ, ਉਹ ਜਿਹੜੀ ਹਿਸਟਰੀ ਆ ਉਹ ਮੈਂਸ਼ਨ ਕਰੂਗੇ। ਜਿਸ ਦਿਨ ਮੈਂਸ਼ਨ ਕਰੂਗੇ, ਇਹਨੂੰ ਢੱਕ ਦਿਆਂਗੇ ਅੱਜ। ਜਿਸ ਦਿਨ ਨਾ ਜਨਰਲ ਸਾਹਿਬ ਦਾ, ਇਹਨਾਂ ਦੀ ਪੂਰੀ ਆਫੀਸਰ ਟੀਮ ਦਾ ਟਾਈਮ ਹੋਏਗਾ, ਉਹਨਾਂ ਨੂੰ ਲੈ ਕੇ ਸਾਰੀ ਪ੍ਰੈਸ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਇਨਵਾਈਟ ਕਰਾਂਗੇ। ਇੱਕ ਇੱਥੇ ਟੀ ਪਾਰਟੀ ਕਰਾਂਗੇ ਛੋਟੀ ਜੀ ਇਹਨਾਂ ਦੇ welcome ਦੇ ਸੰਬੰਧ ਜਨਰਲ ਸਾਹਿਬ ਦੇ, ਜਿਨ੍ਹਾਂ ਨੇ ਸਾਨੂੰ ਇੰਨਾ ਸਹਿਯੋਗ ਕੀਤਾ ਔਰ ਸਾਨੂੰ ਬਹੁਤ ਅੱਛੀ ਕੰਡੀਸ਼ਨ ਵਾਲੀ ਵਾਰ ਟਰੋਫੀ ਦਿੱਤੀ ਹੈ, ਈਵਨ then ਕਿ ਇਹ ਮੂਵੇਬਲ ਵੀ ਹੈ ਇਹ। ਸਭ ਤੋਂ
ਜਿੰਪਾ ਜੀ, ਕਿੰਨਾ ਕੁ ਮਾਣ ਮਹਿਸੂਸ ਕਰਦੇ ਹੋ ਟੈਂਕ ਹੁਸ਼ਿਆਰਪੁਰ ਲਿਆਉਣ ਦੇ ਵਿੱਚ ਸਫਲ ਰਹੇ?
ਨਹੀਂ, ਮੇਰੇ ਸ਼ਹਿਰ ਵਾਸੀਆਂ ਦਾ ਮਾਣ ਹੈ ਇਹ, ਮੇਰੇ ਸ਼ਹਿਰ ਵਾਸੀਆਂ ਦਾ ਮਾਣ ਹੈ, ਮੇਰੀ ਸੈਨਾ ਦਾ ਮਾਣ ਹੈ। ਇਹਦੇ 'ਚ ਮੇਰਾ ਤਾਂ ਸਿਰਫ ਇੱਕ ਐਫਰਟਸ ਹੈ, ਕਿਉਂ ਮੈਂ ਇਹਨੂੰ ਚਿਲਡਰਨ ਪਾਰਕ ਬਣਾਉਣ ਜਾ ਰਿਹਾ। ਮੇਰੇ ਹੁਸ਼ਿਆਰਪੁਰ ਦੇ ਬੱਚਿਆਂ ਕੋਲ ਖੇਲਣ ਨੂੰ ਕੋਈ ਜਗ੍ਹਾ ਨਹੀਂ ਸੀ।
ਨਹੀਂ, ਜਹਾਜ਼ ਵੀ ਲਿਆ ਰਹੇ ਹੋ ਹੁਸ਼ਿਆਰਪੁਰ?
ਹਾਂ, ਜਹਾਜ਼ ਵੀ ਲਿਆਵਾਂਗੇ।
ਤੇ ਇਹ ਸਨ ਪੰਡਤ ਬ੍ਰਹਮ ਸ਼ੰਕਰ ਜਿੰਪਾ, ਐਮਐਲਏ ਹੁਸ਼ਿਆਰਪੁਰ, ਜਿਨ੍ਹਾਂ ਨੇ ਜਾਣਕਾਰੀਆਂ ਦਿੱਤੀਆਂ ਨੇ ਕਿ ਇੱਥੇ ਜਿਹੜਾ ਹੈਗਾ ਆ ਭਾਰਤੀ ਹਵਾਈ ਸੈਨਾ ਤੋਂ ਵੀ ਉਹ ਕੋਸ਼ਿਸ਼ਾਂ ਕਰ ਰਹੇ ਨੇ ਕਿ ਇੱਥੇ ਕੋਈ ਜਹਾਜ਼ ਵੀ ਲੱਗ ਜਾਏ ਔਰ ਟੈਂਕ ਜਿਹੜਾ ਲੱਗਣ ਥੋੜਾ ਸਮਾਂ ਲੱਗ ਸਕਦਾ, ਪਰ ਟੈਂਕ ਲੱਗਣ ਤੋਂ ਬਾਅਦ ਜਿਹੜਾ ਟੈਂਕ ਨੂੰ ਢੱਕ ਦਿੱਤਾ ਜਾਣਾ, ਚਿਲਡਰਨ ਪਾਰਕ ਜਿਹੜੀ ਆ ਡਿਵੈਲਪ ਕੀਤੀ ਜਾਣੀ ਹੈ ਔਰ ਇੱਥੇ ਹਿਸਟਰੀ ਵੀ ਲਿਖੀ ਜਾਣੀ ਹੈ, ਖਾਸ ਕਰਕੇ ਹੁਸ਼ਿਆਰਪੁਰ ਤੋਂ ਜਿਹੜੇ ਵੀ ਦੇਸ਼ ਕੌਮ ਦੇ ਲਈ ਜਿਨ੍ਹਾਂ ਨੇ ਸੇਵਾ ਕੀਤੀ ਔਰ ਜਾਨਾਂ ਵਾਰਤੀਆਂ ਦੇਸ਼ ਤੋਂ, ਉਹਨਾਂ ਦੇ ਬਾਰੇ ਵੀ ਲਿਖਿਆ ਜਾਣਾ ਔਰ ਹੋਰ ਬਹੁਤ ਕੁਝ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਕੀਤਾ ਜਾਣਾ। ਤੇ ਜਾਂਦੇ ਜਾਂਦੇ ਵੀ ਦੱਸ ਦਈਏ ਕਿ ਬੀਤੇ ਕੱਲ੍ਹ ਹੀ ਐਲਾਨ ਕੀਤਾ ਪ੍ਰੈਸ ਕਾਨਫਰੰਸ ਕਰਕੇ ਹੁਸ਼ਿਆਰਪੁਰ ਤੋਂ ਪੰਡਿਤ ਬ੍ਰਹਮ ਸ਼ੰਕਰ ਜਿੰਪਾ ਉਹਨਾਂ ਨੇ, ਐਮਐਲਏ ਤੇ ਸਾਬਕਾ ਮੰਤਰੀ ਜਿਹੜੇ ਨੇ, ਕਿ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਉਹ ਸੜਕਾਂ ਜਿਹੜੀਆਂ ਨੇ ਉਹ ਤਕਰੀਬਨ ਸਾਰੀਆਂ ਦਾ ਜਿਹੜਾ ਸਰਵੇ ਕਰ ਲਿਆ ਗਿਆ ਹੈ ਔਰ ਇਹ ਸੜਕਾਂ ਚੰਦ ਦਿਨਾਂ ਦੇ ਵਿੱਚ ਕੰਮ ਸ਼ੁਰੂ ਹੋਣ ਜਾ ਰਿਹਾ। 6.5 ਕਰੋੜ ਦੀ ਲਾਗਤ ਦੇ ਨਾਲ 38 ਕਿਲੋਮੀਟਰ ਦੇ ਨਜ਼ਦੀਕ ਜਿਹੜੀ ਹੈਗੀ ਆ ਉਹ ਸੜਕਾਂ ਜਿਹੜੀਆਂ ਨਾਲ ਦੀ ਨਾਲ ਹੁਸ਼ਿਆਰਪੁਰ ਵਾਸੀਆਂ ਨੂੰ ਤੋਹਫਾ ਜਿਹੜਾ ਉਹ ਮਿਲਣ ਜਾ ਰਿਹਾ ਹੈਗਾ। ਫਿਲਹਾਲ ਦੇ ਲਈ ਕੈਮਰਾ ਸਹਿਯੋਗੀ ਕਿਰਪਾਲ ਸਿੰਘ ਮਿੱਟੂ ਦੇ ਨਾਲ ਆਪਣੇ ਦੋਸਤ ਗੋਬਿੰਦਜੀਤ ਸਿੰਘ ਦਿਓ ਇਜਾਜ਼ਤ। ਤਾਜ਼ਾ ਤਰੀਨ ਖਬਰਾਂ ਦੇ ਲਈ ਤੁਸੀਂ ਜੁੜੇ ਰਹੋ Prime Asia TV ਦੇ ਨਾਲ। ਤੁਹਾਡਾ ਆਪਣਾ, ਤੁਹਾਡੇ ਲਈ। ਜਲਦੀ ਮਿਲਦੇ ਹਾਂ, ਰੱਬ ਰਾਖਾ, ਧੰਨਵਾਦ।